ਜਿਨ੍ਹਾਂ ਨੂੰ ਗਾਲਾਂ ਕੱਢ ਕੇ ਸਰਪੰਚੀ ਲੜੀ ਸੀ, ਜਿਨ੍ਹਾਂ ਨੂੰ ਗਾਲਾਂ ਕੱਢ ਕੇ 2022 ਦੀਆਂ ਚੋਣਾਂ ਲੜੀਆਂ ਸੀ, ਅੱਜ ਆਖਰ ਉਹਨਾਂ ਦੇ ਵਿੱਚ ਵਾਪਸੀ ਦਾ ਰਾਹ ਕਿਉਂ? ਸ਼੍ਰੋਮਣੀ ਅਕਾਲੀ ਦਲ ਵੱਲ ਹੀ ਮੂੰਹ ਕਿਉਂ?
ਅਕਾਲੀ ਦਲ ਸਾਰਾ ਇਕੱਠਾ ਹੋ ਕੇ ਵਰਕਰਾਂ ਦੀ ਲੜਾਈ ਲੜਿਆ। ਮੈਨੂੰ ਲੱਗਦਾ ਹੀ ਨਹੀਂ ਕੋਈ ਇਹ ਲੜਾਈ ਲੜ ਸਕਦਾ ਹੈ।
ਇਹ ਲੜਾਈ ਤਾਂ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਲੜਦਾ ਰਿਹਾ। ਇਹ ਲੜਾਈ ਤੁਹਾਨੂੰ ਅੱਜ ਦਿਸ ਗਈ, ਉਦੋਂ ਨਹੀਂ ਦਿਸੀ ਜਦੋਂ ਹੋਰ ਪਾਰਟੀ ਦੇ ਵਿੱਚ। ਪੰਜਾਬ ਦੇ ਵਿੱਚ ਚਿੱਟਾ ਆਇਆ ਸ਼੍ਰੋਮਣੀ ਅਕਾਲੀ ਦਲ ਵੇਲੇ, ਪੰਜਾਬ ਦੇ ਵਿੱਚ ਗੈਂਗਸਟਰਵਾਦ ਆਇਆ ਸ਼੍ਰੋਮਣੀ ਅਕਾਲੀ ਦਲ ਵੇਲੇ, ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ ਸ਼੍ਰੋਮਣੀ ਅਕਾਲੀ ਦਲ ਵੇਲੇ, ਪੰਜਾਬ ਬਰਬਾਦ ਹੋਇਆ ਸ਼੍ਰੋਮਣੀ ਅਕਾਲੀ ਦਲ ਵੇਲੇ। ਇੰਨੇ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਲੱਗਦੇ ਨੇ, ਜਿਹੜੀ ਹੁਣ ਤੁਹਾਡੀ ਮਾਂ ਪਾਰਟੀ।
ਮੈਨੂੰ ਟਿਕਟ ਨਹੀਂ ਚਾਹੀਦੀ, ਅਹੁਦਾ ਨਹੀਂ ਚਾਹੀਦਾ, ਮੈਨੂੰ ਕੁਛ ਨਾ ਦਿਓ, ਮੈਨੂੰ ਕੁਛ ਨਹੀਂ ਚਾਹੀਦਾ।
ਬਿਨਾਂ ਉਹਦੇ ਤੋਂ, ਬਿਨਾਂ ਕਿਸੇ ਡੈਜ਼ਿਗਨੇਸ਼ਨ ਤੋਂ ਤੁਹਾਨੂੰ ਲੱਗਦਾ ਲੜਾਈ ਲੋਕਾਂ ਦੀ ਲੜੀ ਜਾ ਸਕਦੀ ਹੈ?
ਨਹੀਂ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਸਾਡੇ ਵਰਗੇ ਅਸੀਂ 13-13 ਸਾਲ ਕੰਮ ਕੀਤਾ, ਸਾਡੇ ਨਾਲ ਕੋਈ ਮਸਲਾ ਹੀ ਨਹੀਂ ਸੀ। ਬਿਨਾਂ ਗੱਲ ਤੋਂ ਚੱਕ ਕੇ ਬਾਹਰ ਮਾਰੋ, ਪਰਚੇ ਕਰਤੇ। ਉਹਨਾਂ ਦਾ ਸੀਐਮ ਦਫ਼ਤਰ ਕੈਪਚਰ ਕੀਤਾ ਹੋਇਆ, ਮੰਤਰੀਆਂ ਦੇ ਦਫ਼ਤਰ ਕੈਪਚਰ ਕੀਤੇ ਹੋਏ, ਹਰ ਜਗ੍ਹਾ ਬੰਦੇ ਬੈਠੇ ਆ ਉਹਨਾਂ ਦੇ। ਤੁਸੀਂ ਕੋਈ ਫਾਈਲ ਉਹਨਾਂ ਤੋਂ ਪੁੱਛੇ ਬਿਨਾਂ ਉੱਥੋਂ ਕੱਢ ਹੀ ਨਹੀਂ ਸਕਦੇ। ਅਕਾਲੀ ਦਲ ਦੇ ਰਾਜ 'ਚ ਮੈਂ ਚੈੱਕ ਕਰਿਆ ਕਿ ਸਾਲ ਦਾ 1000 2000 ਕਰੋੜ ਰੁਪਈਆ ਆਉਂਦਾ ਸੀ ਮਾਈਨਿੰਗ ਤੋਂ, ਤੇ ਇਹ ਮਾਂ ਦੇ ਪੁੱਤ ਕਹਿੰਦੇ 20,000 ਕਰੋੜ ਸਾਲਾਨਾ ਆਊਗਾ। ਇਹਨਾਂ ਦੇ ਰਾਜ 'ਚ 4 ਸਾਲਾਂ 'ਚ 400 ਕਰੋੜ ਆਇਆ, ਇਹਨਾਂ ਨੂੰ 100 ਕਰੋੜ ਆਇਆ ਸਾਲ ਦਾ, ਤਾਂ ਉਹ ਤੋਂ ਵੀ ਥੱਲੇ ਚਲੇ ਗਏ। ਤਾਂ ਇੱਥੋਂ ਹੁਣ ਪਤਾ ਲੱਗ ਗਿਆ ਕਿ ਪਰਸੈਪਸ਼ਨ ਸਿਰਜਣ ਵਾਸਤੇ ਝੂਠ ਬੋਲ ਬੋਲ ਕੇ ਸਾਡੇ ਤੋਂ ਵੀ ਬੁਲਾਏ ਗਏ। ਮੈਂ ਮੰਨਦਾ, ਅਸੀਂ ਭੱਜਦੇ ਥੋੜ੍ਹੀ ਐ।
ਜਿਹੜੀਆਂ ਹੁਣ ਤੁਸੀਂ ਚੰਗੀਆਂ ਚੀਜ਼ਾਂ ਗਿਣਵਾ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਦੀਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਗਏ ਨੂੰ ਵੀ ਬਹੁਤ ਸਮਾਂ ਹੋ ਗਿਆ, ਇਹ ਤਾਂ ਉਦੋਂ ਵੀ ਸੀ, ਮੈਨੂੰ ਲੱਗਦਾ ਉਦੋਂ ਨਹੀਂ ਸ਼ਾਇਦ ਤੁਹਾਡੀ ਜ਼ੁਬਾਨ ਚੋਂ ਕਦੇ ਇਹ ਚੀਜ਼ਾਂ ਨਿਕਲੀਆਂ ਹੋਣ। ਤਾਂ ਫਿਰ ਉਦੋਂ ਇਹ ਹੁੰਦਾ ਕਿ ਪਾਰਟੀ ਦਾ ਜਿਹੜਾ ਪਰਦਾ ਹੁੰਦਾ ਪਾਰਟੀ ਦੇ ਅਨੁਸਾਰ ਹੀ ਚੱਲਣਾ। ਤੁਸੀਂ ਪਹਿਲਾਂ ਵੀ ਦੱਸਿਆ ਕਿ ਪਾਰਟੀ ਕਹਿੰਦੀ ਹੈ ਤਾਂ ਪਾਰਟੀ ਅਨੁਸਾਰ ਚੱਲਣਾ ਹੀ ਪੈਂਦਾ। ਕਿੰਨੀ ਵੋਟ ਵੈਸੇ ਪਈ ਸੀ ਜੋ ਤੁਸੀਂ 2000, ਮਤਲਬ 44,000 ਲੋਕਾਂ ਨੇ ਵਿਸ਼ਵਾਸ ਤੁਹਾਡੇ ਤੇ ਜਤਾਇਆ, ਚਾਹੇ ਆਮ ਆਦਮੀ ਪਾਰਟੀ ਦੇ ਉੱਪਰ ਜਤਾਇਆ।
44,453।
ਵਾਕਿਆ ਦੇ ਵਿੱਚ ਹਲਕੇ ਦੇ ਲੋਕਾਂ ਤੋਂ ਪੁੱਛਿਆ ਗਿਆ ਕਿ ਯਾਰ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਈਏ, ਕਾਂਗਰਸ ਜਾਈਏ, ਬੀਜੇਪੀ ਦੇ ਵਿੱਚ ਜਾਈਏ ਜਾਂ ਨਹੀਂ। ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। Deep Kamboj abohar, ਉਹ ਚਿਹਰਾ ਜੋ ਆਮ ਆਦਮੀ ਪਾਰਟੀ ਦੇ ਵਿੱਚ ਹਮੇਸ਼ਾ ਚਰਚਾ ਦੇ ਵਿੱਚ ਰਿਹਾ, ਜਿਸ ਵੇਲੇ ਸਰਪੰਚੀ ਦੀ ਚੋਣ ਲੜੀ ਉਸ ਵੇਲੇ ਚਰਚਾ ਦੇ ਵਿੱਚ ਰਹੇ, ਜਿਸ ਵੇਲੇ ਜਾਖੜ ਪਰਿਵਾਰ ਦੇ ਨਾਲ ਚੋਣ ਲੜਦੇ ਨੇ ਉਸ ਵੇਲੇ ਚਰਚਾ ਦੇ ਵਿੱਚ ਰਹਿੰਦੇ ਨੇ, ਪਰ ਉਸ ਤੋਂ ਬਾਅਦ ਪਾਰਟੀ ਨੂੰ ਛੱਡ ਦਿੰਦੇ ਨੇ ਤੇ ਬੀਤੇ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਹੁੰਚਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਂਦੇ ਨੇ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਵਾਈ ਜਾਂਦੀ ਆ। Deep Kamboj ਮੇਰੇ ਨਾਲ ਹੋਣਗੇ, ਗੱਲਬਾਤ ਕਰਾਂਗੇ। ਦੀਪ, ਸਭ ਤੋਂ ਪਹਿਲਾਂ ਸਵਾਗਤ RMB television ਤੇ,
ਬਹੁਤ ਬਹੁਤ ਧੰਨਵਾਦ ਜੀ। RMB live television ਦੀ ਸਾਰੀ ਟੀਮ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀ ਕਰਦਾ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, thank you ਵੈਰੀ ਮਚ.
ਮੁਬਾਰਕਾਂ ਨਵੀਂ ਪਾਰਟੀ ਦੇ ਲਈ। ਅੱਛਾ, ਇੱਕ ਦੱਸਿਓ, ਜਿਨ੍ਹਾਂ ਨੂੰ ਗਾਲਾਂ ਕੱਢ ਕੇ ਸਰਪੰਚੀ ਲੜੀ ਸੀ, ਜਿਨ੍ਹਾਂ ਨੂੰ ਗਾਲਾਂ ਕੱਢ ਕੇ 2022 ਦੀਆਂ ਚੋਣਾਂ ਲੜੀਆਂ ਸੀ, ਅੱਜ ਆਖਰ ਉਹਨਾਂ ਦੇ ਵਿੱਚ ਵਾਪਸੀ ਦਾ ਰਾਹ ਕਿਉਂ?
ਨਹੀਂ, ਜੇ ਸਰਪੰਚੀ ਦੀ ਗੱਲ ਕਰੀਏ ਉਹ ਤਾਂ ਕਿਸੇ ਨੂੰ ਗਾਲਾਂ ਕੱਢ ਕੇ ਨਹੀਂ ਲੜੀ, ਕਿਉਂਕਿ ਉਹ
ਪਰ ਇਹ ਸੀ ਨਾ ਕਿ ਵਿਰੋਧੀ ਆ ਨਹੀਂ ਕਰਦੇ ਵਿਰੋਧ, ਉਸ ਵੇਲੇ ਵਿਰੋਧ ਦੇ ਵਿੱਚ ਸੀ ਨਾ ਸ਼੍ਰੋਮਣੀ ਅਕਾਲੀ ਦਲ, ਵਿਰੋਧ ਦੇ ਵਿੱਚ ਸੀ ਨਾ ਕਾਂਗਰਸ, ਵਿਰੋਧ ਦੇ ਵਿੱਚ ਸੀ ਇਹ ਪਾਰਟੀਆਂ।
ਹਾਂ ਨਹੀਂ ਬਿਲਕੁਲ ਵਿਰੋਧ ਜ਼ਰੂਰ ਹੁੰਦਾ ਹੈ, ਕਿਉਂਕਿ ਕਈ ਵਾਰੀ ਤੁਹਾਨੂੰ ਲੱਗਦਾ ਹੈ ਕਿ ਮੈਂ ਜ਼ਿਆਦਾ ਕੈਪੇਬਲ ਹਾਂ, ਮੈਂ ਕੁਝ ਚੰਗਾ ਕਰ ਸਕਦਾ। ਇਹ ਮੈਂ ਸਰਪੰਚੀ ਦੇ ਨਾਲ ਜੋੜ ਕੇ ਗੱਲ ਕਰ ਰਿਹਾ। ਉਦੋਂ ਲੱਗਦਾ ਸੀ ਕਿ ਅਸੀਂ ਕੁਝ ਅੱਛਾ ਕਰ ਸਕਦੇ ਹਾਂ, ਤੇ ਉਹ ਸਰਪੰਚੀ ਦੀ ਚੋਣ ਤਾਂ ਪਿੰਡ ਦੇ ਲੋਕਾਂ ਵਾਸਤੇ, ਪਿੰਡ ਦੇ ਲਈ ਲੜੀ ਸੀ, ਉਹਦੇ ਵਿੱਚ ਕੋਈ ਪਾਰਟੀਬਾਜ਼ੀ ਹੈ ਵੀ ਨਹੀਂ ਸੀ।
ਉਸ ਤੋਂ ਬਾਅਦ ਐਮਐਲਏ ਦੀ ਚੋਣ ਲੜੀ, ਆਮ ਆਦਮੀ ਪਾਰਟੀ 'ਚ 10-12 ਸਾਲ ਕੰਮ ਕੀਤਾ। ਤਾਂ ਉਹਦੇ 'ਚ ਠੀਕ ਹੈ, ਇਹ ਸਵਾਲ ਜਾਇਜ਼ ਬਣਦੇ ਆ, ਲੋਕਾਂ ਦੇ ਵੀ ਸਵਾਲ ਹੈ ਕਿ ਪਹਿਲਾਂ ਉਹਨਾਂ ਨੂੰ ਭੰਡਦੇ ਰਹੇ ਆ, ਪਰ ਉਹਦੇ 'ਚ ਨਾ ਕੁਝ ਚੀਜ਼ਾਂ ਹੈ ਜਿਹੜੀਆਂ ਮਤਲਬ ਬੜੀਆਂ ਹੈਰਾਨੀਜਨਕ ਹੈ, ਜਿਹੜੀਆਂ ਸਾਨੂੰ ਹੁਣ ਸਮਝ ਆਈਆਂ, ਕਿਉਂਕਿ ਅਸੀਂ ਵੀ ਨਵੇਂ ਸੀ। ਸਾਨੂੰ ਜਿੱਦਾਂ ਦਾ ਉੱਪਰੋਂ, ਜਦੋਂ ਤੁਸੀਂ ਕਿਸੇ ਪਾਰਟੀ 'ਚ ਚਲੇ ਜਾਂਦੇ ਹੋ ਨਾ, ਤਾਂ ਜਿਹੜੀ ਆਈਡੀਓਲੋਜੀ ਹੈ, ਸਿਧਾਂਤ ਹੈ ਜਾਂ ਜੋ ਤੁਸੀਂ ਬੋਲਦੇ ਹੋ, ਉਹ ਪਾਰਟੀ ਦੀ ਆਈਡੀਓਲੋਜੀ ਹੁੰਦੀ ਹੈ, ਕਿ ਤੁਹਾਨੂੰ ਪਤਾ ਨਿੱਜੀ ਨਹੀਂ ਹੁੰਦੀ, ਤਾਂ ਉਹ ਪਾਰਟੀ ਦੀ ਮਤਲਬ ਉਹਦੇ ਤੇ ਹੀ ਤੁਸੀਂ ਕੰਮ ਕਰਦੇ ਹੋ। ਹੁਣ ਤੁਸੀਂ ਫੋਰ ਐਗਜ਼ਾਮਪਲ ਗੱਲ ਕਰੋ, ਆਮ ਆਦਮੀ ਪਾਰਟੀ ਕਹਿੰਦੀ ਵੀ ਇਹਨਾਂ ਦਾ ਜਿਹੜਾ ਰੇਤਾ ਬਜਰੀ 'ਚੋਂ 20,000 ਕਰੋੜ ਆਉਂਦਾ ਹੈ ਤੇ ਇਹ ਸਾਰਾ ਖਾ ਜਾਂਦੇ ਹੈ ਤੇ ਉਹ ਇਹਨਾਂ ਦੇ ਲੀਡਰਾਂ ਦੀਆਂ ਜੇਬਾਂ 'ਚ ਜਾਂਦਾ ਤੇ ਅਸੀਂ ਉਹ 20,000 ਕਰੋੜ ਰੁਪਈਆ ਖਜ਼ਾਨੇ 'ਚ ਪਾਵਾਂਗੇ। ਹੁਣ ਇਹ ਗੱਲ ਕਹਿਣ ਵਾਸਤੇ ਸਾਡੀਆਂ ਟ੍ਰੇਨਿੰਗਾਂ ਲੱਗੀਆਂ, ਸਾਨੂੰ ਸਮਝਾਇਆ ਗਿਆ ਵੀ ਇਸ ਗੱਲ ਤੇ ਰੌਲਾ ਪਾਉਣਾ। ਅਸੀਂ ਪਾਇਆ, ਅਸੀਂ ਪਾਰਟੀ ਦੇ ਸਿਪਾਹੀ ਸੀ, ਸਾਨੂੰ ਲੱਗਿਆ ਯਾਰ ਵੀ ਇਹ ਗੱਲ ਠੀਕ ਹੈ, ਇਹਦੇ 'ਚ ਕਰਪਸ਼ਨ ਹੁੰਦੀ ਹੈ। ਪਰ ਉਹ ਚੀਜ਼ਾਂ ਹੁਣ ਸਮਝ ਆਈਆਂ। ਤੁਸੀਂ ਦੇਖੋ ਵੀ ਉਹ ਜਿਹੜੇ ਕਹਿੰਦੇ 20,000 ਕਰੋੜ ਹੁੰਦਾ, ਮੈਂ ਚੈੱਕ ਕਰਿਆ ਅਕਾਲੀ ਦਲ ਦੇ ਰਾਜ ਤਾਂ ਤੁਸੀਂ ਗੂਗਲ ਕਰਕੇ ਦੇਖਿਓ ਜੀ, ਅੱਜ ਕੱਲ੍ਹ ਤਾਂ ਉਹ AI 'ਚ ਬੜਾ ਸੌਖਾ ਹੈ, ਸਾਰਾ ਕੁਝ ਆ ਜਾਂਦਾ। ਉਹ ਅਕਾਲੀ ਦਲ ਦੇ ਰਾਜ 'ਚ ਮੈਂ ਚੈੱਕ ਕਰਿਆ ਕਿ ਸਾਲ ਦਾ 1000 2000 ਕਰੋੜ ਰੁਪਈਆ ਆਉਂਦਾ ਸੀ ਮਾਈਨਿੰਗ ਤੋਂ, ਤੇ ਇਹ ਮਾਂ ਦੇ ਪੁੱਤ ਕਹਿੰਦੇ 20,000 ਕਰੋੜ ਸਾਲਾਨਾ ਆਊਗਾ। ਇਹਨਾਂ ਦੇ ਰਾਜ 'ਚ 4 ਸਾਲਾਂ 'ਚ 400 ਕਰੋੜ ਆਇਆ, ਇਹਨਾਂ ਨੂੰ 100 ਕਰੋੜ ਆਇਆ ਸਾਲ ਦਾ, ਤਾਂ ਉਹ ਤੋਂ ਵੀ ਥੱਲੇ ਚਲੇ ਗਏ। ਤਾਂ ਇੱਥੋਂ ਹੁਣ ਪਤਾ ਲੱਗ ਗਿਆ ਕਿ ਪਰਸੈਪਸ਼ਨ ਸਿਰਜਣ ਵਾਸਤੇ ਝੂਠ ਬੋਲ ਬੋਲ ਕੇ ਸਾਡੇ ਤੋਂ ਵੀ ਬੁਲਾਏ ਗਏ, ਮੈਂ ਮੰਨਦਾ ਅਸੀਂ ਭੱਜਦੇ ਥੋੜ੍ਹੀ ਐ, ਸਾਡੇ ਤੋਂ ਵੀ ਬੁਲਾਏ ਗਏ, ਬੜੀਆਂ ਚੀਜ਼ਾਂ ਗਲਤ ਕੁਹਾਈਆਂ ਗਈਆਂ। ਸਾਨੂੰ ਲੱਗਿਆ ਕਿ ਕਿਤੇ ਠੀਕ ਹੈ, ਅਸੀਂ ਨਵੇਂ ਸੀ, ਤਾਂ ਉਹ ਹੁਣ ਸਮਝ ਆਉਂਦਾ ਕਿ ਇਹ ਤਾਂ ਇੱਕ ਪਰਸੈਪਸ਼ਨ ਬਣਾਈ ਗਈ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਅਕਾਲੀ ਦਲ ਦੇ ਖਿਲਾਫ ਜਾਂ ਦੂਜੀਆਂ ਪਾਰਟੀਆਂ ਦੇ ਖਿਲਾਫ ਕਿ ਅਸੀਂ ਸੱਤਾ ਤੇ ਕਾਬਜ ਹੋ ਜਾਈਏ। ਇਸ ਤੋਂ ਅੱਗੇ ਦੀ ਜੇ ਗੱਲ ਕਰੀਏ, ਉਹ ਬੇਅਦਬੀ ਕੇਸ, ਹੋਰ ਕਿੰਨੇ ਇਲਜ਼ਾਮਾਤ ਜਿਹੜੇ ਲੱਗੇ, ਚਲੋ ਉਹਦੇ 'ਚ ਸਾਰਿਆਂ 'ਚ ਨਿਰਾਸ਼ਾ ਸੀ, ਸਾਡੇ 'ਚ ਵੀ ਸੀ, ਸਾਨੂੰ ਵੀ ਲੱਗਿਆ ਕੁਛ ਇੱਦਾਂ ਦਾ ਹੋਇਆ। ਪਰ ਹੁਣ ਹੈਰਾਨੀ ਤਾਂ ਹੁੰਦੀ ਹੈ ਕਿ ਉਹਨਾਂ ਤੇ ਇਲਜ਼ਾਮ ਤਾਂ ਲਗਾਤੇ, ਅੱਜ 4 ਸਾਲ ਹੋ ਗਏ ਸੱਤਾ 'ਚੋਂ, ਤੁਸੀਂ ਕੀ ਕੀਤਾ? ਜਾਂ ਤਾਂ ਉਹਦਾ ਕੁਝ ਕਰਕੇ ਦੱਸਦੇ ਨਾ ਕਿ ਆਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ, ਕੀਤਾ ਤਾਂ ਕੁਝ ਵੀ ਨਹੀਂ। ਇਟ ਮੀਨ ਇਹੀ ਹੈ ਕਿ ਉਹ ਇਲਜ਼ਾਮਾਤ ਲਗਾ ਲਗਾ ਕੇ ਤੇ ਆਪਦੀ ਰਾਜਨੀਤੀ ਚਮਕਾਉਣੀ ਸੀ, ਸੱਤਾ 'ਚ ਆ ਗਏ ਬਸ।
ਪਰ ਕਾਂਗਰਸ ਵੀ ਸੀ, ਬੀਜੇਪੀ ਵੀ ਸੀ, ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਚੁਣਿਆ, ਆਜ਼ਾਦ ਤੌਰ ਤੇ ਵੀ ਸੀ, ਆਜ਼ਾਦ ਤੌਰ ਤੇ ਚੋਣ, ਚਲੋ ਉਹ ਤਾਂ ਫੈਸਲਾ ਅੱਗੇ ਦਾ ਚੋਣ ਲੜਦੇ ਹੋ ਜਾਂ ਨਹੀਂ ਲੜਦੇ, ਪਰ ਆਜ਼ਾਦ ਤੌਰ ਤੇ ਵੀ ਲੋਕਾਂ ਦੀ ਸੇਵਾ ਕੀਤੀ ਜਾ ਸਕਦੀ ਸੀ। ਮੈਂ ਸੇਵਾ ਤਾਂ ਕਹਿ ਰਿਹਾ ਕਿਉਂਕਿ ਜੋ ਵੀ ਨੇਤਾਗਿਰੀ ਦੇ ਵਿੱਚ ਆਉਂਦਾ ਉਹ ਇਹੀ ਕਹਿੰਦਾ ਕਿ ਮੈਂ ਲੋਕਾਂ ਦੀ ਸੇਵਾ ਕਰਨ ਦੇ ਲਈ ਆਇਆ। ਹੁਣ ਕਿੰਨੀ ਕੁ ਹੁੰਦੀ ਉਹ ਤਾਂ ਚਲੋ ਸਮਾਂ ਹੀ ਦੱਸਦਾ। ਸ਼੍ਰੋਮਣੀ ਅਕਾਲੀ ਦਲ ਹੀ ਕਿਉਂ, ਵੀ ਇਕੱਲੀ ਸ਼੍ਰੋਮਣੀ ਅਕਾਲੀ ਦਲ ਵੱਲ ਹੀ ਮੂੰਹ ਕਿਉਂ?
ਇਹਦੇ 'ਚ ਬੜੀਆਂ ਸੋਹਣੀਆਂ ਐਗਜ਼ਾਮਪਲ ਹੈ, ਨਵੀਆਂ ਹੀ ਸੈੱਟ ਹੋਈਆਂ, ਜ਼ਿਆਦਾ ਪੁਰਾਣੀਆਂ ਨਹੀਂ ਹੈ। ਮੇਰਾ ਪਰਿਵਾਰ ਨਾ ਕੋਈ ਰਾਜਨੀਤੀ 'ਚ ਐਕਟਿਵ ਨਹੀਂ ਹੈਗਾ, ਅਜੇ ਵੀ ਹੈ ਨਹੀਂ, ਮੇਰੇ ਪਰਿਵਾਰ ਦਾ ਕੋਈ ਮੈਂਬਰ ਨਹੀਂ, ਤੇ ਬੜਾ ਡਰ ਦਾ ਮਾਹੌਲ ਹੈ, ਕਿਉਂਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਪਰਚੇ, ਝੂਠੇ ਪਰਚੇ, ਜਿਹਨੂੰ ਮਰਜ਼ੀ ਚੱਕ ਕੇ ਅੰਦਰ ਕਰ ਦਿਓ। ਤਾਂ ਕਿਤੇ ਨਾ ਕਿਤੇ ਸੀ ਪਰਿਵਾਰ ਵਾਲੇ ਵੀ ਕਹਿੰਦੇ ਵੀ ਕੱਲ੍ਹ ਨੂੰ ਤੁਹਾਡੇ ਨਾਲ ਕੋਈ ਗੱਲ ਹੋ ਗਈ ਵੀ ਇਕੱਲੇ ਲੜੀ ਜਾਂਦੇ ਹੋ, ਵੀ ਕਿੱਧਰ ਜਾਓਗੇ। ਹੁਣ ਮੈਨੂੰ ਇਹ ਲੱਗਿਆ ਕਿ ਤੁਸੀਂ ਕਾਂਗਰਸ ਦੀ ਵੀ ਗੱਲ ਕੀਤੀ, ਹੁਣ ਕਾਂਗਰਸ ਤੇ ਆ ਜਾਓ, ਕਾਂਗਰਸ ਦਾ ਹੱਦਾ ਹੀ ਨਹੀਂ ਪਤਾ ਕੀ ਹੋਈ ਜਾਂਦਾ। ਉੱਥੇ ਜਿੰਨੇ ਧੜੇ, 8 ਧੜੇ ਉੱਪਰ ਹੈ, ਸਾਰੇ ਲੀਡਰਾਂ ਦਾ ਅਲੱਗ, ਉਹ 8 ਧੜੇ ਹੀ ਸੇਮ ਥੱਲੇ ਹੈ ਗਰਾਊਂਡ ਤੇ। ਉਹ ਉਹਨਾਂ ਨੇ 8 ਲੀਡਰਾਂ ਨੇ ਥੱਲੇ ਆਪਦਾ ਇੱਕ ਇੱਕ ਲੀਡਰ ਹਰੇਕ ਹਲਕੇ 'ਚ ਲਾਇਆ ਹੋਇਆ। ਉਹ ਜੇ ਇੱਕ ਆਉਂਦਾ ਦੂਜਾ ਲੱਤਾਂ ਖਿੱਚਦਾ, ਦੂਜਾ ਆਉਂਦਾ ਤੀਜਾ, ਤਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਲੱਗੇ। ਕੋਈ ਮਤਲਬ ਜੇ ਕੋਈ ਸਭ ਤੋਂ ਅਨਡਿਸਿਪਲਨਡ ਪਾਰਟੀ ਹੈ ਨਾ, ਉਹ ਕਾਂਗਰਸ ਆ, ਜਿਹਦੇ 'ਚ ਡਿਸਿਪਲਨ ਹੀ ਹੈ ਨਹੀਂ, ਪਤਾ ਹੀ ਨਹੀਂ ਡਿਸੀਜਨ ਕਿੱਥੋਂ ਹੋਣਾ, ਕਿਹਨੂੰ ਮਿਲਣਾ, ਕਿਹਦੇ ਨਾਲ ਗੱਲ ਕਰਨੀ ਹੈ, ਕੁਛ ਨਹੀਂ ਹੈ। ਤਾਂ ਉਹ ਮੈਨੂੰ ਲੱਗਿਆ ਕਿ ਇਹ ਠੀਕ ਨਹੀਂ ਹੈ, ਵੀ ਇਹਦੇ ਵਿੱਚ ਫਿੱਟ ਨਹੀਂ ਬੈਠਦਾ। ਹੁਣ ਅਕਾਲੀ ਦਲ ਕਿਉਂ? ਮੈਂ ਸਾਰੀਆਂ ਚੀਜ਼ਾਂ ਜਦੋਂ ਅਸੀਂ ਵਾਚ ਆਊਟ ਕਰੀਆਂ ਤਾਂ ਦੇਖੋ, ਮੈਂ ਕੰਮਾਂ ਦੀ ਗੱਲ ਬਾਅਦ ਚ ਕਰਾਂਗਾ, ਪਹਿਲਾਂ ਜਿਹੜਾ ਸਭ ਤੋਂ ਮੈਨੂੰ ਪ੍ਰਭਾਵਿਤ ਚੀਜ਼ਾਂ ਲੱਗੀਆਂ ਦੋ ਚਾਰ। ਤੁਸੀਂ ਪਿੱਛੇ ਜੀ ਜਿੰਨੇ ਇਨਸੀਡੈਂਟ ਹੋਏ ਅਕਾਲੀ ਦਲ ਦੇ ਵਰਕਰਾਂ ਨਾਲ, ਤੁਸੀਂ ਦੇਖੋ ਵੀ ਅਕਾਲੀ ਦਲ ਸਾਰਾ ਇਕੱਠਾ ਹੋ ਕੇ ਵਰਕਰਾਂ ਦੀ ਲੜਾਈ ਲੜਿਆ। ਉਹਨਾਂ ਨੇ ਮੈਨੂੰ ਲੱਗਦਾ ਇੱਕ ਪੰਜੀ ਨਹੀਂ ਲੱਗਣ ਦਿੱਤੀ ਹੋਣੀ ਆਪਦੇ ਵਰਕਰ ਦੀ ਵੀ ਭਾਈ ਵੀ ਤੁਹਾਡੇ ਤੇ ਆ ਵਿਪਤਾ ਆ ਗਈ, ਵਕੀਲ ਆਪ ਕਰੋ। ਨਹੀਂ, ਉਹਨਾਂ ਦੀਆਂ ਵਕੀਲਾਂ ਦੀਆਂ ਟੀਮਾਂ ਦਿੱਲੀ, ਚੰਡੀਗੜ੍ਹ, ਸੁਪਰੀਮ ਕੋਰਟ ਤੱਕ ਰਾਤੋਂ ਰਾਤ ਟੀਮਾਂ ਲਾ ਕੇ, ਉਹ ਜਿਵੇਂ ਕੰਚਨਪ੍ਰੀਤ ਜੀ ਵਾਲਾ ਕੇਸ ਆਪਾਂ ਦੇਖਿਆ, ਇਹਨਾਂ ਨੇ 3 FIR ਝੂਠੀਆਂ ਕੀਤੀਆਂ, ਇਹਨਾਂ ਨੇ ਅਰੈਸਟ ਪਾਈ, ਉਹਨਾਂ ਨੇ ਤਰਨਤਾਰਨ ਕੋਰਟ 'ਚੋਂ ਸਟੇ ਲਿਆ, ਇਹਨਾਂ ਨੇ ਉਹਨੂੰ ਅਰੈਸਟ ਕਰਨ ਵਾਸਤੇ ਫਿਰ ਇੱਕ ਝੂਠਾ ਪਰਚਾ ਹੋਰ ਦਰਜ ਕੀਤਾ ਚੌਥਾ, ਉਹਨਾਂ ਨੇ ਫਿਰ ਉਹਦੀ ਪ੍ਰੋਸੀਡਿੰਗ ਸਟੇ ਕਰਵਾਈ, ਫਿਰ ਇਹਨਾਂ ਨੇ ਧੱਕੇ ਨਾਲ ਉਹ ਜਦੋਂ ਸਾਰੇ ਮੀਡੀਆ 'ਚ ਆਇਆ ਕਿ ਉਹ ਸਿਰ ਪੈਰ ਢੱਕ ਕੇ ਲੈ ਕੇ ਗਏ ਵੀ ਉਹਨਾਂ ਦੇ ਵਕੀਲਾਂ ਨੂੰ ਪਤਾ ਨਾ ਲੱਗੇ, ਅਸੀਂ ਜਲਦੀ ਜਲਦੀ ਪੇਸ਼ ਕਰਕੇ ਲੈ ਜਾਈਏ। ਉਸ ਤੋਂ ਬਾਅਦ ਉਹਨਾਂ ਨੇ ਫਿਰ ਹਾਈ ਕੋਰਟ 'ਚ ਜਾ ਕੇ ਉੱਥੋਂ ਆਦੇਸ਼ ਕਰਵਾਇਆ ਕਿ ਜਦੋਂ ਤੱਕ ਕੰਚਨਪ੍ਰੀਤ ਦੇ ਵਕੀਲ ਨਹੀਂ ਪਹੁੰਚਦੇ, ਕੇਸ ਤੇ ਸੁਣਵਾਈ ਨਹੀਂ ਹੋਊਗੀ। ਤੇ ਤੁਸੀਂ ਦੇਖੋ ਰਾਤ ਨੂੰ 8 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਕੋਰਟ ਖਲਵਾ ਕੇ ਆਪਦੇ ਵਰਕਰ ਨੂੰ ਇਨਸਾਫ ਲੈ ਕੇ ਦਿੱਤਾ, ਉਹਨੂੰ ਬਾਇੱਜ਼ਤ ਘਰੇ ਲੈ ਕੇ ਆਏ। ਤਾਂ ਇਸ ਤੋਂ ਮੈਨੂੰ ਲੱਗਦਾ ਹੀ ਨਹੀਂ ਕੋਈ ਇਹ ਲੜਾਈ ਲੜ ਸਕਦਾ। ਸਭ ਤੋਂ ਵੱਡੀ ਲੜਾਈ ਤਾਂ ਇਹ ਹੈ ਵੀ ਜਿਹੜਾ ਵਰਕਰ, ਜਿਹੜਾ ਵੀ ਕਾਰਿਆਕਰਤਾ ਤੁਹਾਡੇ ਪਿੱਛੇ ਆਪਦੀ ਜਾਨ ਦੀ ਬਾਜੀ ਲਾ ਕੇ ਲੜ ਰਿਹਾ। ਹੁਣ ਸਾਡੇ ਵਰਗੇ ਅਸੀਂ 13-13 ਸਾਲ ਕੰਮ ਕੀਤਾ, ਸਾਡੇ ਨਾਲ ਕੋਈ ਮਸਲਾ ਹੀ ਨਹੀਂ ਸੀ, ਬਿਨਾਂ ਗੱਲ ਤੋਂ ਚੱਕ ਕੇ ਬਾਹਰ ਮਾਰੋ, ਪਰਚੇ ਕਰਤੇ। ਹੋਰ ਬੜੇ ਮੰਤਰੀ MLA ਜਿਨ੍ਹਾਂ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ, ਜਿਵੇਂ ਸਿੰਗਲਾ ਸਾਹਿਬ ਜੀ, ਉਹ ਜੀ ਇਹਨਾਂ ਨੇ ਭ੍ਰਸ਼ਟਾਚਾਰ ਕਰਿਆ, ਮੈਂ ਆਪ ਵੀਡੀਓ ਦੇਖੀਆਂ, ਉਹ ਕਲੀਨ ਚਿੱਟਾਂ ਦੇਤੀਆਂ, ਹਨਾ। ਤਾਂ ਬੜਾ ਵਿਤਕਰਾ ਕੀਤਾ ਗਿਆ।
ਫਿਰ ਇਹ ਲੜਾਈ ਤਾਂ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਲੜਦਾ ਰਿਹਾ, ਇਹ ਲੜਾਈ ਕਿਹੜਾ ਕੋਈ ਅੱਜ ਨਵੀਂ ਹੈ?
ਨਹੀਂ,
ਜਾਂ ਕੰਚਨਪ੍ਰੀਤ ਵਾਲਾ ਮਸਲਾ ਚਲੋ ਮੰਨ ਲਈਏ ਨਵਾਂ, ਇਹ ਲੜਾਈ ਤਾਂ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਲੜਦਾ ਰਿਹਾ।
ਇਹ ਤਾਂ
ਕੇਡਰ ਦੀ ਗੱਲ ਹੁੰਦੀ ਆ, ਇਹ ਹੁੰਦਾ ਕਿ ਯਾਰ ਸ਼੍ਰੋਮਣੀ ਅਕਾਲੀ ਦਲ ਖਤਮ ਨਹੀਂ ਹੋਇਆ, ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਹਜੇ ਉਹਨਾਂ ਦਾ ਕੇਡਰ ਉਵੇਂ ਦਾ ਹੋਇਆ ਪਿਆ। ਇਹ ਲੜਾਈ ਤੁਹਾਨੂੰ ਅੱਜ ਦਿਸ ਗਈ, ਉਦੋਂ ਨਹੀਂ ਦਿਸੀ ਜਦੋਂ ਹੋਰ ਪਾਰਟੀ ਦੇ ਵਿੱਚ ਸੀ।
ਨਹੀਂ, ਹੁਣ ਦੂਜੀ ਗੱਲ ਤੇ ਇਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਸਭ ਤੋਂ ਪਹਿਲਾਂ ਤਾਂ ਹੁੰਦੀ ਹੈ ਪ੍ਰੋਟੈਕਸ਼ਨ, ਕਿ ਕੋਈ ਲੀਡਰ ਲੜ ਰਿਹਾ, ਜਿੰਨਾ ਗੰਦਾ ਮਾਹੌਲ ਹੈ, ਕੋਈ ਗੋਲੀ ਮਾਰ ਕੇ ਚਲਿਆ ਜਾਂਦਾ ਜਾਂ ਕੋਈ ਇਹ ਪਰਚੇ ਕਰਦੇ ਨੇ ਜੋ ਇਹਨਾਂ ਦਾ ਚੱਲ ਰਿਹਾ। ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਸੀ, ਮੈਂ ਉਹਦੇ ਨਾਲ ਰਿਲੇਟ ਕੀਤਾ। ਦੂਜੀ ਜਿਹੜੀ ਗੱਲ ਹੈ, ਤੁਸੀਂ ਦੇਖੋ ਕਿ ਜਿੰਨੀਆਂ ਚੀਜ਼ਾਂ ਕਹਿ ਕੇ ਆਏ, ਮੈਂ ਰੇਤ ਬਜਰੀ ਦੀ ਗੱਲ ਕਰ ਲਈ 20,000 ਕਰੋੜ, ਉਹਦੇ 'ਚ ਬੇੜਾ ਗਰਕ ਹੋ ਗਿਆ, ਪਹਿਲਾਂ ਤੋਂ ਵੀ ਘਟ ਗਿਆ। ਬੱਸਾਂ ਦੀ ਗੱਲ ਕਰਕੇ ਆਏ, ਕਹਿੰਦੇ ਜੀ ਡਿੰਪੀ ਟਰਾਂਸਪੋਰਟ ਮਾਫੀਆ ਹੈ ਜੀ, ਇਹਦੀਆਂ ਸਾਰੀਆਂ ਬੱਸਾਂ ਦੇ ਉੱਪਰ PRTC ਲਿਖਾਂਗੇ, ਇਹਨਾਂ ਨੇ ਕਿਹਾ ਨਾ। ਉਹ ਪਹਿਲਾਂ ਪੰਜਾਬ ਦੀਆਂ ਬੱਸਾਂ 3000 ਚੱਲਦੀਆਂ ਸੀ ਸਰਕਾਰੀ, ਹੁਣ 2000 ਰਹਿ ਗਈਆਂ, 1000 ਤਾਂ ਇਹਨਾਂ ਨੇ ਘਟਾਤੀ। ਪਹਿਲਾਂ 6000 ਹੁੰਦੀਆਂ ਸੀ, ਚਲੋ ਘਟਦੀਆਂ ਘਟਦੀਆਂ ਅੱਜ ਉਹ 2000 ਤੇ ਆ ਗਈਆਂ, ਉਹ ਵੀ ਪ੍ਰਾਈਵੇਟ ਹੱਥਾਂ 'ਚ ਦੇਣ ਲੱਗੇ ਹੈ। ਇਹਨਾਂ ਗੱਲਾਂ ਕਰਕੇ ਆਏ ਸੀ ਨਾ ਸੁਧਾਰ ਕਰਨਗੇ, ਤਾਂ ਫਿਰ ਹੁਣ ਜਦੋਂ ਡਿਫਰੈਂਸ ਹੁੰਦਾ ਫਿਰ ਉਦੋਂ ਸਮਝ ਆਉਂਦੀ, ਇਹਨਾਂ ਨਾਲੋਂ ਚੰਗਾ ਤਾਂ ਉਹ ਚਲਾਈ ਜਾਂਦੇ ਸੀ। ਅੱਜ ਹਾਲਾਤ ਇੰਨੇ ਮਾੜੇ ਆ, 3-4 ਹਜ਼ਾਰ ਕਰੋੜ ਰੁਪਈਆ PRTC ਦਾ ਦੇਣ ਵਾਲਾ ਪਿਆ, ਜਿਹੜਾ ਮਾਤਾ ਭੈਣਾਂ ਨੂੰ ਫ੍ਰੀ ਸਫ਼ਰ ਕੀਤਾ, ਉਹ ਪੈਸੇ ਹੈ ਨਹੀਂ ਦੇਣ ਵਾਲੇ। ਦੂਜਾ ਆ ਜੋ ਬਿਜਲੀ ਦਾ ਸਭ ਤੋਂ ਵੱਡਾ ਉਹ ਕਰਕੇ ਆਏ, 13-14 ਹਜ਼ਾਰ ਕਰੋੜ ਰੁਪਈਆ ਬਿਜਲੀ ਦਾ ਦੇਣ ਵਾਲਾ ਪਿਆ PSPCL ਨੂੰ, ਜਿਹੜੀ ਸਬਸਿਡੀ ਇਹਨਾਂ ਨੇ ਦੇਣੀ ਹੈ ਉਹ ਹੈ ਨਹੀਂ। ਤਨਖਾਹਾਂ ਵਾਸਤੇ ਮਤਲਬ ਕਿੰਨੇ ਮਾੜੇ ਹਾਲਾਤ ਹੋਏ ਪਏ ਹੈ। ਸਟੇਟ ਨੂੰ ਚਲਾਉਣ ਵਾਸਤੇ ਕਰਜ਼ ਤੇ ਕਰਜ਼, ਕਰਜ਼ ਤੇ ਕਰਜ਼।
ਆਪਣੇ ਸਾਹਮਣੇ ਹੈ ਨਾ, ਪੰਜਾਬ ਦੀਆਂ ਉਹ ਪ੍ਰਾਪਰਟੀਆਂ ਵੇਚ ਦਿਓ ਜੀ, ਪਟਿਆਲੇ ਬਿਜਲੀ ਬੋਰਡ ਦੀ ਵੇਚ ਦਿਓ ਜੀ, ਆਪਣੇ ਸਾਹਮਣੇ ਹੈ ਸਾਰਾ ਕੁਝ। ਤਾਂ ਫਿਰ ਫਰਕ ਕਿੱਥੇ ਰਹਿ ਗਿਆ? ਫਿਰ ਮੈਨੂੰ ਲੱਗਦਾ ਕਿ ਇਹ ਤਾਂ ਝੂਠ ਬੋਲਦੇ ਸੀ ਕਿ ਅਸੀਂ ਚੰਗੇ ਆ, ਇਹ ਤਾਂ ਉਹਨਾਂ ਤੋਂ ਮਾੜੇ ਨਿਕਲੇ ਹੈ। ਮਤਲਬ ਉਹਨਾਂ ਦੇ ਖਿਲਾਫ ਪਰਸੈਪਸ਼ਨ ਅਸੀਂ ਰਚਤੀ ਕਿ ਉਹ ਮਾੜੇ ਹੈ, ਪਰ ਉਹਨਾਂ ਨੂੰ ਮਾੜੇ ਸਾਬਤ ਤਾਂ ਕਰਨਾ ਸੀ ਨਾ। ਮਾੜੇ ਤਾਂ ਤੁਸੀਂ ਸਾਬਤ ਹੋ ਗਏ, ਤੁਸੀਂ ਉਹਨਾਂ ਤੋਂ ਥੱਲੇ ਆ ਗਏ। ਮੈਂ ਤੁਹਾਨੂੰ ਫੈਕਟ ਦੱਸਿਆ ਕਿ 20,000 ਕਰੋੜ ਰੁਪਏ ਦਾ ਰੇਤਾ ਇਹ ਕਹਿੰਦੇ ਵਿਕਦਾ ਹੈ, ਮਾਈਨਿੰਗ ਹੁੰਦੀ ਹੈ। ਇਹਨਾਂ ਨੂੰ ਆਉਂਦਾ 4 ਸਾਲਾਂ ਦੇ ਵਿੱਚ 400 ਕਰੋੜ ਰੁਪਈਆ, 100 ਕਰੋੜ ਸਾਲਾਨਾ ਹੋ ਗਿਆ। ਉਹ ਸਾਲ ਦਾ 1000 2000 ਕਰੋੜ ਇਕੱਠਾ ਖਜ਼ਾਨੇ 'ਚ ਪਾਉਂਦੇ ਰਹੇ ਆ। ਫਿਰ ਉਹ ਚੰਗੇ ਆ ਕਿ ਇਹ ਚੰਗੇ ਆ? ਹਨਾ, ਤੁਸੀਂ ਜਿਹੜੇ ਮਰਜ਼ੀ ਮਾਮਲੇ 'ਚ ਦੇਖ ਲਓ, PRTC ਬੱਸਾਂ ਹੋ ਗਈਆਂ, ਐਕਸਾਈਜ਼ ਪਾਲਿਸੀ ਹੋ ਗਈ, ਹਰ ਮਾਮਲੇ ਦੇ ਵਿੱਚ ਟੋਟਲੀ ਫੇਲ ਨਜ਼ਰ ਆਏ।
ਗੱਲ ਕਰੀਏ ਕਿ ਵਾਚ ਆਊਟ ਮੈਂ ਕੀਤਾ ਸਾਰਾ ਕੁਝ, ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਸ਼੍ਰੋਮਣੀ ਅਕਾਲੀ ਦਲ ਵੀ ਵਾਚ ਆਊਟ ਤੁਹਾਨੂੰ ਕਰ ਰਹੀ ਸੀ, ਜਾਂ ਤੁਹਾਡੇ ਵੱਲੋਂ ਪਹੁੰਚ ਹੋਈ ਜਾਂ ਉਹਨਾਂ ਦੇ ਵੱਲੋਂ ਪਹੁੰਚ ਹੋਈ ਕਿ ਆਜੋ ਯਾਰ ਸਾਡੇ ਵਾਲੇ ਪਾਸੇ ਤੁਸੀਂ ਆਜੋ, ਚੰਗੀ ਪਾਰਟੀ ਹੈ ਜਾਂ ਪੰਜਾਬ ਦੇ ਹਿੱਤ ਦੀ ਪਾਰਟੀ ਹੈ, ਜਿਹੜੀਆਂ ਵੀ ਤੁਹਾਨੂੰ ਗੱਲਾਂ ਉਹਨਾਂ ਨੇ ਕਹੀਆਂ ਹੋਣ, ਪਹੁੰਚ ਉਹਨਾਂ ਵੱਲੋਂ ਹੋਈ ਸੀ ਜਾਂ ਤੁਹਾਨੂੰ ਹੋਈ ਸੀ? ਜਾਂ ਉਹਨਾਂ ਨੂੰ ਤਾਂ ਸੁਖਬੀਰ ਸਿੰਘ ਬਾਦਲ ਨੂੰ ਤਾਂ ਜਦੋਂ ਨਾਲ ਜਾ ਕੇ ਬੈਠਾ ਉਦੋਂ ਪਤਾ ਲੱਗਿਆ ਕਿ ਅੱਛਾ Deep Kamboj ਹੈ?
ਨਹੀਂ, ਇਹ ਨਾ ਐਕਚੁਅਲੀ ਮੈਂ ਤੁਹਾਨੂੰ ਦੱਸਾਂ, ਇਹ ਪਾਰਟੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਅਸੀਂ ਮਤਲਬ ਪਰਿਵਾਰਕ ਜਾਂ ਜਦੋਂ ਮੈਂ ਰਾਜਨੀਤੀ ਸਿੱਖਿਆ ਨਾ, ਤਾਂ ਸਾਡੇ ਮੇਰੇ ਗੁਆਂਢ ਪੱਕੀ ਪਿੰਡ ਆ, ਲੰਬੀ ਹਲਕੇ ਦਾ ਲਾਸਟ ਪਿੰਡ ਹੈ, ਉੱਥੋਂ ਸਰਪੰਚ ਸੀ ਸਰਦਾਰ ਮਹਿਮਾ ਸਿੰਘ ਸੰਧੂ ਜੀ, ਉਹਨਾਂ ਨਾਲ ਮੇਰਾ ਬਹੁਤ ਪਿਆਰ ਸੀ, ਅੱਜ ਵੀ ਉਵੇਂ ਹੀ ਹੈ, ਤੇ ਪਿਓ ਪੁੱਤ ਵਾਂਗੂ ਮਤਲਬ ਐਦਾਂ ਬਹੁਤ ਪਿਆਰ ਸੀ, ਗੂੜਾ ਪਿਆਰ ਸੀ। ਮੈਂ ਉਹਨਾਂ ਦੇ ਨਾਲ ਰਿਹਾ 3-4 ਸਾਲ, ਉਦੋਂ ਅਕਾਲੀ ਦਲ ਦੀ ਸਰਕਾਰ ਸੀ ਜਿਹੜੀ ਲਾਸਟ ਟਰਮ ਵਾਲੀ ਸੀ, ਹਨਾ। ਤਾਂ ਉਦੋਂ ਬਹੁਤ ਮਤਲਬ ਅਸੀਂ ਉਹਨਾਂ ਦੇ ਨਾਲ ਹੀ ਰਹਿੰਦੇ ਸੀ, ਤਾਂ ਉੱਥੋਂ ਹੀ ਸਿੱਖਿਆ। ਤੇ ਉਹ ਅਕਾਲੀ ਦਲ 'ਚ ਹੀ ਸੀ, ਮਤਲਬ ਉਦੋਂ ਉਹਨਾਂ ਦੇ ਨਾਲ ਜਿੱਥੇ ਵੀ ਕਿਤੇ ਮੀਟਿੰਗਾਂ ਤੇ ਜਾਣਾ, ਹਰ ਸਾਰਾ ਕੁਝ ਕਰਦੇ ਰਹੇ ਹਾਂ। ਤਾਂ ਉਹ ਇੱਕ ਪਹਿਲਾਂ ਹੀ ਪਰਿਵਾਰਕ ਸਿਸਟਮ ਸੀ, ਮਤਲਬ ਉਹ ਪਿਛੋਕੜ ਸੀਗਾ, ਫੈਮਿਲੀ ਦਾ ਨਹੀਂ ਸੀ, ਪਰ ਜਿਹੜੇ ਬੰਦਿਆਂ ਨਾਲ ਮੈਂ ਜਿੱਦਾਂ ਦੇ ਸਰਕਲ 'ਚ ਰਹਿੰਦਾ ਸੀ ਉਹਨਾਂ ਦਾ ਸੀਗਾ। ਤਾਂ ਉਹ ਗੱਲਬਾਤ ਪਹਿਲਾਂ ਵੀ ਸੀ। ਪਾਰਲੀਮੈਂਟ ਇਲੈਕਸ਼ਨਾਂ ਵੇਲੇ ਵੀ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਮਤਲਬ ਮੇਰੇ ਤੱਕ ਪਹੁੰਚ ਹੋਈ ਸੀ। ਮੇਰੇ ਕੋਲ ਜੋ ਹਲਕਾ ਇੰਚਾਰਜ ਹੈ ਸਾਡੇ ਵੀਰ ਉੱਥੋਂ ਸੰਧੂ ਸਾਹਿਬ, ਤਾਂ ਉਹਨਾਂ ਨਾਲ ਮੇਰੀ ਗੱਲ ਹੋਈ ਸੀ। ਉਹਨਾਂ ਨੇ ਉਦੋਂ ਵੀ ਕਿਹਾ ਕਿ ਬਾਦਲ ਸਾਹਿਬ ਨੇ ਕਿਹਾ ਵੀ ਤੁਸੀਂ ਜੁਆਇਨ ਕਰ ਲਓ। ਤਾਂ ਮੈਂ ਕਿਹਾ ਬ੍ਰਦਰ ਮੈਂ ਹੁਣੇ ਨਹੀਂ ਕਰਨਾ ਚਾਹੁੰਦਾ, ਵੀ ਫਿਰ ਉਹ ਇਲਜ਼ਾਮਾਤ ਹੋ ਜਾਂਦੇ ਹੈ ਕਿ ਉਧਰੋਂ ਛੱਡ ਕੇ ਇੱਧਰ ਤਾਂ ਚਲੇ ਗਏ ਜਾਂ ਕੁਝ ਲੈਣ ਦੇਣ ਹੋ ਗਿਆ ਹੋਣਾ ਜਾਂ ਕੁਝ। ਤਾਂ ਮੈਂ ਉਦੋਂ ਇਲੈਕਸ਼ਨ 'ਚ ਉਸ 'ਚ ਕਰਨਾ ਨਹੀਂ ਚਾਹੁੰਦਾ ਸੀ ਜੁਆਇਨ। ਹੁਣ ਫ੍ਰੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਕੋਈ ਟਿਕਟ ਦਾ ਮਸਲਾ ਹੈ ਜਾਂ ਕੁਛ ਹੈ। ਹੁਣ ਆਪਾਂ ਜੁਆਇਨ ਕਰਿਆ ਮਿਹਨਤ ਕਰਨ ਵਾਸਤੇ, ਕਿਉਂਕਿ ਅਜੇ 1 ਸਾਲ ਬਚਿਆ ਹੋਇਆ। ਤਾਂ ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਜੁਆਇਨ ਕਰਨ ਦੀ ਤੀਜੀ ਹੈ, ਉਹ ਇਹ ਹੈ ਕਿ ਇੱਕ ਫ੍ਰੀ ਹੈਂਡ, ਕਿਉਂਕਿ ਮੇਰੀ ਜਿੰਨੀ ਵੀ ਗੱਲ ਹੋਈ ਸਾਰੇ ਲੀਡਰਾਂ ਨਾਲ, ਮੈਂ ਕਿਹਾ ਜੀ ਮੇਰਾ ਜਿਹੜਾ ਵਰਕਿੰਗ ਸਟਾਈਲ ਹੈ, ਜੋ ਚੀਜ਼ਾਂ ਹੈਗੀਆਂ ਉਹ ਚੱਲੀ ਜਾਂਦੇ ਹੋ, ਮੈਨੂੰ ਟਿਕਟ ਨਹੀਂ ਚਾਹੀਦੀ, ਅਹੁਦਾ ਨਹੀਂ ਚਾਹੀਦਾ, ਮੈਨੂੰ ਕੁਛ ਨਾ ਦਿਓ, ਮੈਨੂੰ ਕੁਛ ਨਹੀਂ ਚਾਹੀਦਾ। ਪਰ ਜਿਹੜਾ ਮੇਰਾ ਵਰਕਿੰਗ ਸਟਾਈਲ ਹੈ ਨਾ ਕਿ ਮੈਂ ਆਪਦੇ ਲੋਕਾਂ ਦੀ ਲੜਾਈ ਲੜਨੀ ਹੈ, ਮੈਂ ਪਹਿਲਾਂ ਵੀ ਲੜਦਾ ਰਿਹਾ, ਮੈਂ ਇਕੱਲਾ ਸੀ ਆ 2.5 ਸਾਲ, ਮੈਂ ਤਾਂ ਵੀ ਲੜਦਾ ਰਿਹਾ। ਕਿਸੇ ਤੇ ਝੂਠਾ ਪਰਚਾ ਹੋਊਗਾ ਮੈਂ ਲੜਾਂਗਾ, ਮੈਂ ਜਿਹੜਾ ਵੀ ਮੁੱਦਾ ਮੈਨੂੰ ਲੱਗੇਗਾ ਬੋਲਣ ਵਾਲਾ ਮੈਂ ਉਹਦੇ ਤੇ ਬੇਬਾਕੀ ਨਾਲ ਬੋਲਾਂਗਾ, ਵੀ ਮੇਰੇ ਕੰਮ 'ਚ ਇੰਟਰਫੇਅਰ ਨਹੀਂ ਹੋਊਗਾ, ਜੇ ਤੁਸੀਂ ਮੈਨੂੰ ਫਰੀਡਮ ਦਿੰਦੇ ਹੋ ਤਾਂ ਮੈਂ ਐਗਰੀ ਹਾਂ। ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਇਹ ਚਾਹੀਦਾ ਕਿ ਕੋਈ ਬੰਦਾ ਮੁੱਦਿਆਂ ਤੇ ਬੋਲਣ ਵਾਲਾ ਹੋਵੇ, ਕੋਈ ਇਹਨਾਂ ਜਿੱਥੇ ਕਿਤੇ ਧੱਕਾ ਹੁੰਦਾ ਲੜਨ ਵਾਲਾ ਹੋਵੇ, ਅਸੀਂ ਸਾਰੇ ਨਾਲ ਹਾਂ, ਤੁਸੀਂ ਲੱਗੋ, ਸਾਡਾ ਸਾਥ ਮਿਲੇਗਾ।
ਤੁਹਾਨੂੰ ਲੱਗਦਾ ਅਹੁਦੇ ਤੋਂ ਬਿਨਾਂ, ਟਿਕਟ ਦੀ ਡਿਮਾਂਡ ਤੋਂ ਬਿਨਾਂ, ਚਲੋ ਠੀਕ ਆ ਅਕਸਰ ਇਹ ਗੱਲਾਂ ਹੁੰਦੀਆਂ ਹੀ ਨੇ, ਲੀਡਰ ਕਹਿ ਦਿੰਦੇ ਨੇ ਕਿ ਸਾਨੂੰ ਅਹੁਦੇ ਨਹੀਂ ਚਾਹੀਦੇ, ਸਾਨੂੰ ਟਿਕਟਾਂ ਨਹੀਂ ਚਾਹੀਦੀਆਂ, ਪਰ ਟਿਕਟਾਂ ਦਾ ਸਮਾਂ ਆਉਂਦਾ, ਚੋਣਾਂ ਦਾ ਸਮਾਂ ਆਉਂਦਾ, ਉਦੋਂ ਫਿਰ ਐਸਾ ਕੁਝ ਅੰਦਰ ਖਾਤੇ ਚੱਲਦਾ। ਤੁਹਾਨੂੰ ਲੱਗਦਾ ਕਿ ਅਹੁਦਿਆਂ ਤੋਂ ਬਿਨਾਂ ਜਾਂ ਟਿਕਟਾਂ ਤੋਂ ਬਿਨਾਂ ਇਹ ਗੱਲਾਂ ਅਸਲ ਦੇ ਵਿੱਚ ਹੁੰਦੀਆਂ ਨੇ ਜਾਂ ਸਿਰਫ ਮੀਡੀਆ ਦੇ ਵਿੱਚ ਕਹਿਣ ਲਈ ਹੁੰਦੀਆਂ ਨੇ ਵੀ ਮੈਂ ਤਾਂ ਜੀ ਕੋਈ ਅਹੁਦਾ ਨਹੀਂ ਚਾਹੀਦਾ, ਕੋਈ ਟਿਕਟ ਨਹੀਂ ਚਾਹੀਦੀ, ਬਿਨਾਂ ਅਹੁਦੇ ਤੋਂ ਬਿਨਾਂ ਕਿਸੇ ਡੈਜ਼ਿਗਨੇਸ਼ਨ ਤੋਂ ਤੁਹਾਨੂੰ ਲੱਗਦਾ ਲੜਾਈ ਲੋਕਾਂ ਦੀ ਲੜੀ ਜਾ ਸਕਦੀ ਹੈ?
ਤੁਹਾਡੀ ਗੱਲ ਬਿਲਕੁਲ ਠੀਕ ਹੈ। ਤੁਸੀਂ ਦੇਖੋ, ਇਹ ਵੀਡੀਓ ਆਪਣੀ ਸਾਰੇ ਪੰਜਾਬ ਦੇ ਲੋਕਾਂ ਤੱਕ ਤੁਹਾਡੇ ਜ਼ਰੀਏ ਜਾਣੀ ਹੈ, ਬਹੁਤ ਸਾਰੇ ਲੋਕਾਂ ਦੇ ਸਵਾਲ ਹੈ। ਮੈਂ ਇਹਦਾ ਇੱਕ ਸਿੰਪਲ ਜਿਹਾ ਜਵਾਬ ਦਿੰਦਾ। ਜਿੱਦਣ ਮੈਂ ਆਮ ਆਦਮੀ ਪਾਰਟੀ ਜੁਆਇਨ ਕਰੀ ਸੀ ਨਾ 2012-13 ਚ, ਆਮ ਆਦਮੀ ਪਾਰਟੀ ਦੇ ਸਪੀਕਰ ਸਾਹਿਬ, ਸੰਧਵਾਂ ਸਾਹਿਬ, ਚੀਮਾ ਸਾਹਿਬ, ਫਾਈਨਾਂਸ ਮਿਨਿਸਟਰ, ਸੀਐਮ ਸਾਹਿਬ, ਇੱਕ ਵੀ ਬੰਦਾ ਕਹਿ ਦੇਵੇ ਕਿ ਉਹ ਨਿੱਜੀ ਤੌਰ ਤੇ ਨਹੀਂ ਜਾਣਦਾ। ਇਹ ਉਹ ਬੰਦੇ ਆ ਸਾਰੇ ਜਿਨ੍ਹਾਂ ਨਾਲ ਇੱਕ ਇੱਕ ਦੋ ਦੋ ਘੰਟੇ ਕਾਨਫਰੰਸਾਂ ਤੇ ਗੱਲ ਹੁੰਦੀ ਸੀ ਹਰ ਰੋਜ਼ ਡੇਲੀ, ਠੀਕ ਹੈ। ਉਹ ਬੰਦੇ ਜਦੋਂ ਅਸੀਂ ਲੱਗੇ ਸੀ ਨਾ, ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਟਿਕਟਾਂ ਮਿਲ ਜਾਣਗੀਆਂ, ਇੱਥੇ ਤੱਕ ਪਹੁੰਚ ਜਾਵਾਂਗੇ, ਬਿਲਕੁਲ ਨਹੀਂ ਸੋਚਿਆ। ਲੱਗੇ ਤਾਂ ਸਿਰਫ ਇਸ ਕਰਕੇ ਸੀ ਕਿ ਕੁਝ ਬਦਲ ਜੂਗਾ, ਵੀ ਸ਼ਾਇਦ ਪਹਿਲਾਂ ਕੁਝ ਗਲਤ ਹੋ ਰਿਹਾ, ਇਹ ਨਵੇਂ ਹੈ, ਕੁਝ ਨਵਾਂ ਕਰਨਗੇ, ਚੰਗਾ ਕਰਨਗੇ, ਤਾਂ ਲੱਗੇ ਸੀ। ਉਦੋਂ ਤਾਂ ਮੈਂ ਕਦੇ ਟਿਕਟ ਮੰਗੀ ਨਹੀਂ। ਤੇ ਮੈਂ ਮਤਲਬ ਤੁਹਾਡੇ ਸਾਰੇ ਭਰਾਵਾਂ ਨੂੰ ਪਤਾ, ਜਦੋਂ ਮੈਨੂੰ ਟਿਕਟ ਮਿਲੀ ਤਾਂ ਜਿਹੜੇ ਮੇਰੇ interview ਹੋਏ ਤੁਸੀਂ ਦੇਖਿਓ, ਮੈਂ ਉਹਦੇ 'ਚ ਵੀ ਕਿਹਾ ਵੀ ਮੈਂ ਮੰਗੀ ਨਹੀਂ ਸੀ, ਮੈਨੂੰ ਆਪੇ ਮਿਲ ਗਈ। ਹੁਣ ਦੇਖੋ ਮਿਲੀ ਕਿਉਂ? ਕਿਉਂਕਿ ਕੰਮ ਦੇ ਆਧਾਰ ਤੇ ਲੜਾਈ ਲੜੀ ਲੋਕਾਂ ਦੀ, ਜਿੱਥੇ ਰੌਲਾ ਹੋਣਾ ਧਰਨਾ ਲਾ ਲੈਣਾ, ਦਰੀਆਂ ਗੱਡੀ 'ਚ ਰੱਖਣੀਆਂ, ਮੈਕ ਗੱਡੀ 'ਚ ਰੱਖਣਾ, ਲੋਕਾਂ ਦੀ ਲੜਾਈ ਲੜਨਾ। ਤਾਂ ਕੋਈ ਵੀ ਪੋਲੀਟੀਕਲ ਪਾਰਟੀ ਹੈ, ਉਹਨੂੰ ਇਹ ਤਾਂ ਹੁੰਦਾ ਹੀ ਹੈ ਨਾ ਕਿ ਬੰਦਾ ਉਹ ਹੋਵੇ ਜਿਹਦੀ ਵਿਨੇਬਿਲਿਟੀ ਜ਼ਿਆਦਾ ਹੋਵੇ, ਜਿਹੜਾ ਲੜ ਸਕਦਾ, ਜਿਹੜਾ ਜਿੱਤ ਸਕਦਾ। ਤਾਂ ਮਤਲਬ ਮੇਰੇ ਵਰਗਾ ਬੰਦਾ ਇਹ ਜ਼ਰੂਰ ਸੋਚਦਾ ਕਿ ਸਾਡਾ ਕੰਮ ਹੈ ਸਿਰਫ ਮਿਹਨਤ ਕਰਨਾ। ਜੇ ਪਾਰਟੀ ਨੂੰ ਲੱਗੇਗਾ ਟਿਕਟ ਦੇ ਦੇਣਗੇ, ਜੇ ਉਹਨਾਂ ਨੂੰ ਲੱਗਦਾ ਹੈ ਕਿ ਜੇ ਬਾਕੀ ਬੰਦਿਆਂ ਤੋਂ ਮੈਂ ਜ਼ਿਆਦਾ ਕ੍ਰੈਡੀਬਲ ਹਾਂ, ਉਹਨਾਂ ਨੂੰ ਲੱਗਦਾ ਹੈ ਕਿ ਇਹ ਬੰਦਾ ਲੜ ਸਕਦਾ ਹੈ ਜਾਂ ਅੱਗੇ ਵਧ ਸਕਦਾ ਤਾਂ ਦੇ ਦੇਣਗੇ, ਨਹੀਂ ਦੇਣਗੇ ਤਾਂ ਮੇਰੀ ਕੋਈ ਨਾਰਾਜ਼ਗੀ ਨਹੀਂ, ਮੈਂ ਤੁਹਾਡੇ ਸਾਹਮਣੇ ਕਹਿ ਰਿਹਾ, ਬਿਲਕੁਲ ਕੋਈ ਨਾਰਾਜ਼ਗੀ ਨਹੀਂ। ਬਸ ਮੇਰਾ ਇਹ ਹੈ ਕਿ ਮੈਂ ਲੋਕਾਂ ਦੀ ਲੜਾਈ ਲੜ ਰਿਹਾ, ਮੁੱਦਿਆਂ ਤੇ ਲੜਾਈ ਲੜ ਰਿਹਾ, ਜਾਂ ਜਿੱਥੇ ਕੋਈ ਧੱਕਾ ਹੁੰਦਾ ਉੱਥੇ ਲੜ ਰਿਹਾ, ਤਾਂ ਬਸ ਮੇਰਾ ਪਾਰਟੀ ਸਾਥ ਦੇਵੇ, ਬਸ ਮੇਰੀ ਲੜਾਈ ਇੰਨੀ ਹੈ।
ਅੱਛਾ, ਚੰਗਾ ਕਿ ਜਿਵੇਂ ਤੁਸੀਂ ਕਿਹਾ ਚਲੋ ਲੋਕਾਂ ਦੀ ਆਪਣੇ ਵਰਕਰਾਂ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਲੜੀ, ਤੁਸੀਂ ਕਿਹਾ ਕਿ ਬਹੁਤ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਲਾਏ, 4 ਸਾਲ ਦੀ ਸੱਤਾ ਸੀ, ਜੇਕਰ ਉਹ ਇਲਜ਼ਾਮ ਸੱਚੇ ਸੀ ਤਾਂ ਕੁਛ ਨਾ ਕੁਛ ਕਰ ਬਹਿੰਦੇ, ਠੀਕ ਹੈ, ਇਹ ਤਾਂ ਗੱਲ ਜਿਹੜੀ ਹੋ ਗਈ। ਅਸਲ ਦੇ ਵਿੱਚ ਤੁਹਾਨੂੰ ਕਿਹੜੀਆਂ ਚੀਜ਼ਾਂ ਚੰਗੀਆਂ ਲੱਗੀਆਂ ਕਿ ਆਹ ਆਹ ਚੀਜ਼ਾਂ ਯਾਰ, ਜਿਵੇਂ ਤੁਸੀਂ ਕਿਹਾ ਵੀ ਮੈਂ ਲੋਕਾਂ ਦੀ ਲੜਾਈ ਲੜਨੀ ਆ ਤਾਂ ਕੋਈ ਪਲੇਟਫਾਰਮ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦਾ ਮਾਹੌਲ ਐਸਾ ਹੈ, ਝੂਠਾ ਪਰਚਾ ਜਾਂ ਕੁਛ ਵੀ ABC ਕਰਵਾਇਆ ਜਾ ਸਕਦਾ ਆ। ਕਿਹੜੀਆਂ ਚੀਜ਼ਾਂ ਤੁਹਾਨੂੰ ਲੱਗੀਆਂ ਚੰਗੀਆਂ ਕਿ ਨਹੀਂ ਯਾਰ ਆਹ ਉਸ ਪਾਰਟੀ ਦੇ ਵਿੱਚ ਆ ਜਿਹੜੀ ਮੈਂ ਜੋ ਚੀਜ਼ਾਂ ਦੀ ਡਿਮਾਂਡ ਕਰਦਾ ਆ?
ਮੈਨੂੰ ਚੀਜ਼ਾਂ ਤਾਂ ਦੇਖੋ ਜੀ, ਜੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ ਨਾ ਜੀ, ਇਸ ਚੀਜ਼ ਤੋਂ ਤਾਂ ਕਿਸੇ ਨੂੰ ਕੋਈ ਮੁਨਕਰ ਹੋਊਗਾ ਹੀ ਨਹੀਂ। ਬੜੀਆਂ ਕੁਰਬਾਨੀਆਂ ਦੇ ਕੇ ਬਣਾਈ ਹੋਈ ਪਾਰਟੀ ਹੈ, ਬਹੁਤ ਲੰਮਾ ਚੌੜਾ ਇਤਿਹਾਸ ਹੈ ਇਸ ਪਾਰਟੀ ਦਾ, ਇਸ ਗੱਲ ਤੋਂ ਕੋਈ ਮੁਨਕਰ ਨਹੀਂ ਸਕਦਾ। ਨਾਰਾਜ਼ਗੀਆਂ ਜ਼ਰੂਰ ਹੋਣਗੀਆਂ, ਕਿਉਂਕਿ ਪਿਛਲੇ ਸਮਿਆਂ 'ਚ ਜੋ ਕੁਝ ਹੋਇਆ ਬਹੁਤ ਲੋਕਾਂ ਦੀਆਂ ਨਾਰਾਜ਼ਗੀਆਂ ਸੀ, ਹੁਣ ਵੀ ਹੋਣਗੀਆਂ, ਸਾਨੂੰ ਵੀ ਸਵਾਲ ਕਰਦੇ ਆ, ਬਹੁਤ ਸਾਰੇ ਲੋਕ ਲਿਖਦੇ ਆ, ਉਹ ਇੱਕ ਮਸਲਾ ਹੈਗਾ, ਉਹਦੇ 'ਚ ਕੋਈ ਸ਼ੱਕ ਨਹੀਂ ਉਹ, ਪਰ ਉਹਨੂੰ ਕੰਮ ਕਰਕੇ ਤੁਸੀਂ ਦੁਬਾਰਾ ਲੋਕਾਂ ਦੇ ਵਿੱਚ ਆਪਦੀ ਜਗ੍ਹਾ ਬਣਾ ਸਕਦੇ ਹੋ, ਲੋਕਾਂ ਦੇ ਨਾਲ ਖੜ੍ਹ ਕੇ ਬਣਾ ਸਕਦੇ ਹੋ। ਜਿਹੜੀ ਗੱਲ ਤੁਸੀਂ ਕੀਤੀ ਤਾਂ ਮੈਂ ਬੜਾ ਬਰੀਕੀ ਨਾਲ ਜਦੋਂ ਅਸੀਂ ਸੋਚਿਆ, ਤੁਸੀਂ ਦੇਖੋ ਪੰਜਾਬ ਦੀ ਜੇ ਗੱਲ ਕਰੀਏ ਨਾ, ਤੁਸੀਂ ਦੇਖੋ ਸਭ ਤੋਂ ਪਹਿਲਾਂ ਜਿਹੜਾ ਸੇਵਾ ਕੇਂਦਰ, ਕਿੰਨਾ ਵੱਡਾ ਪ੍ਰੋਜੈਕਟ ਸੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਜੀ ਨੇ ਉਹ ਬਣਾਇਆ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ। ਜਿਹੜੇ ਹੁਣ ਖੰਡਰ ਬਣੇ ਪਏ, ਲੋਕ ਪਾਥੀਆਂ ਪੱਥਦੇ ਆ, ਅੱਧਿਆਂ 'ਚ ਤਾਂ ਇਹਨਾਂ ਨੇ ਉਹ ਜ਼ਰੂਰ ਸੇਵਾ ਕੇਂਦਰ ਰੰਗ ਮਾਰ ਕੇ ਬਣਾਤੇ ਆ, ਅਦਰਵਾਈਜ਼ ਸਾਰੇ ਜਿਹੜੇ ਆ ਉਹ ਖੰਡਰ ਬਹੁਤ ਜਗ੍ਹਾ ਬਣੇ ਪਏ ਆ ਤੁਹਾਡੇ ਸਾਹਮਣੇ, ਹਨਾ। ਪ੍ਰਕਾਸ਼ ਸਿੰਘ ਬਾਦਲ ਜੀ ਨੇ ਹੋਰ ਬੜੇ ਕੰਮ ਹੈ, ਜਿਵੇਂ ਖਾਲੇ ਜਿਹੜੇ ਖਾਲ ਹੈ ਸਿੰਚਾਈ ਵਾਲੇ, ਬੜਾ ਮਾੜਾ ਟਾਈਮ ਸੀ ਜਦੋਂ ਕੱਚੇ ਖਾਲ ਹੁੰਦੇ ਸੀ, ਪਾਣੀ ਨਹੀਂ ਪਹੁੰਚਦਾ ਸੀ, ਤਾਂ ਉਹ ਅਕਾਲੀ ਦਲ ਨੇ ਇੱਕ ਸਕੀਮ ਚਲਾਈ ਕਿ ਮਤਲਬ 10,000 ਪ੍ਰਤੀ ਏਕੜ ਤੁਸੀਂ ਪਾਓਗੇ ਤੇ ਲੱਖ ਰੁਪਈਆ ਗਵਰਨਮੈਂਟ ਦਊਗੀ, ਖਾਲੇ ਬਣਾਓਗੇ। ਉਹ ਸਕੀਮ ਉਹਨਾਂ ਨੇ ਚਲਾਈ, ਇਹਨਾਂ ਨੇ ਉਹ ਬੰਦ ਕਰਤੀਆਂ, ਉਹ ਬੜੀਆਂ ਚੰਗੀਆਂ ਸਕੀਮਾਂ ਸੀ। ਫਿਰ ਆਸ਼ੀਰਵਾਦ ਸਕੀਮ ਬਾਦਲ ਸਾਹਿਬ ਨੇ ਚਲਾਈ, ਕਿ ਜੇ ਕੋਈ ਬੇਟੀ ਗਰੀਬ ਪਰਿਵਾਰ ਦੀ ਹੈ ਉਹ ਤਾਂ, ਪਰ ਉਹਦੇ 'ਚ ਬਾਦਲ ਸਾਹਿਬ ਨੇ ਇੱਕ ਬੜਾ ਇੰਪੋਰਟੈਂਟ ਚੀਜ਼ ਹੈ ਜਿਹੜੀ ਦੱਸਣ ਵਾਲੀ ਹੈ ਤੇ ਲੋਕਾਂ ਨੂੰ ਵੀ ਸਮਝ ਆਉਣੀ ਚਾਹੀਦੀ।
ਸ਼ਗਨ ਸਕੀਮ ਨੂੰ।
ਉਦੋਂ ਵਿਆਹ ਤੋਂ ਪਹਿਲਾਂ 15-20 ਦਿਨ ਜਿਹੜਾ ਤੁਸੀਂ ਫਾਰਮ ਭਰ ਦਿੰਦੇ ਸੀ ਨਾ, ਤੇ ਵਿਆਹ ਤੱਕ ਉਹ ਪੈਸੇ ਮਿਲ ਜਾਂਦੇ ਸੀ ਕਿ ਅਗਲੇ ਨੂੰ ਸੌਖਾ ਤਾਂ ਹੋਵੇ। ਹੁਣ ਇਹਨਾਂ ਦੇ ਰਾਜ 'ਚ ਵੇਖ ਲਓ, ਡੇਢ ਡੇਢ ਦੋ ਦੋ ਸਾਲਾਂ ਦੀ ਪੈਂਡੈਂਸੀ ਪਈ ਹੈ ਆਸ਼ੀਰਵਾਦ ਸਕੀਮ ਦੀ, ਪੈਸੇ ਨਹੀਂ ਜਾਰੀ ਹੋ ਰਹੇ। ਡਰਾਮਾ ਜਿੰਨਾ ਮਰਜ਼ੀ ਕਰਾ ਲਓ, ਕੰਮ ਦੇ ਨਾਂ ਤੇ ਬੁਰਾ ਹਾਲ ਹੈ।
ਅੱਛਾ, ਮੈਨੂੰ ਇੱਕ ਚੀਜ਼ ਦੱਸਿਓ ਕਿ ਜਦੋਂ ਕਿਸੇ ਪਾਰਟੀ ਦੇ ਵਿੱਚ ਇਨਸਾਨ ਜਦੋਂ ਰਲ ਜਾਂਦਾ ਆ, ਕੋਈ ਪਾਰਟੀ ਦੇ ਚਸ਼ਮਾ ਐਸਾ ਲੱਗਦਾ ਹੈ, ਪਾਰਟੀ ਦੇ ਹੱਕ ਦੇ ਵਿੱਚ ਬਹੁਤ ਜ਼ਿਆਦਾ ਬੋਲਣਾ ਪੈਂਦਾ।
ਜੀ
ਮੈਂ ਇਹ ਸਵਾਲ ਤਾਂ ਸਭ ਤੋਂ ਪੁੱਛ ਰਿਹਾ ਕਿ ਜਿਹੜੀਆਂ ਹੁਣ ਤੁਸੀਂ ਚੰਗੀਆਂ ਚੀਜ਼ਾਂ ਗਿਣਵਾ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਦੀਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਗਏ ਨੂੰ ਵੀ ਬਹੁਤ ਸਮਾਂ ਹੋ ਗਿਆ, ਇਹ ਤਾਂ ਉਦੋਂ ਵੀ ਸੀ, ਮੈਨੂੰ ਲੱਗਦਾ ਉਦੋਂ ਨਹੀਂ ਸ਼ਾਇਦ ਤੁਹਾਡੀ ਜ਼ੁਬਾਨ ਚੋਂ ਕਦੇ ਇਹ ਚੀਜ਼ਾਂ ਨਿਕਲੀਆਂ ਹੋਣ।
ਜੀ।
ਤਾਂ ਫਿਰ ਉਦੋਂ ਇਹ ਹੁੰਦਾ ਕਿ ਪਾਰਟੀ ਦਾ ਜਿਹੜਾ ਪਰਦਾ ਹੁੰਦਾ ਪਾਰਟੀ ਦੇ ਅਨੁਸਾਰ ਹੀ ਚੱਲਣਾ। ਮੈਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਪਾਰਟੀ ਕਹਿੰਦੀ ਹੈ ਤਾਂ ਪਾਰਟੀ ਅਨੁਸਾਰ ਚੱਲਣਾ ਹੀ ਪੈਂਦਾ।
ਨਹੀਂ ਦੇਖੋ ਵੀਰੇ, ਜਿੰਨਾ ਕੁ ਮੇਰਾ ਸਵਾਲ ਹੈ, ਤੁਸੀਂ ਮੇਰਾ ਜਿੱਥੇ ਮਰਜ਼ੀ, ਮੈਂ ਓਪਨਲੀ ਕਹਿਣਾ ਇਹ ਗੱਲ, ਮੈਨੂੰ ਇਸ ਚੀਜ਼ ਦਾ ਮਾਣ ਹੈ ਕਿ ਮੈਂ ਕਿਤੇ ਵੀ ਕਿਸੇ ਤੇ ਨਿੱਜੀ ਅਟੈਕ ਨਹੀਂ ਕਰਿਆ ਪੂਰੇ ਕਦੇ ਵੀ ਇਲੈਕਸ਼ਨ ਕੰਪੇਨ 'ਚ ਜਾਂ ਅੱਗੇ ਪਿੱਛੇ। ਮੇਰੀ ਲੜਾਈ ਸਿਰਫ ਮੁੱਦਿਆਂ ਤੇ ਰਹੀ ਹੈ, ਜਿੱਥੇ ਕੁਝ ਗਲਤ ਹੋਇਆ, ਠੀਕ ਹੈ।
ਹੂੰ ਹੂੰ
ਮੈਂ ਇਹ ਵੀ ਗੱਲ ਮੰਨਣ ਨੂੰ ਤਿਆਰ ਹਾਂ ਕਿ ਪਹਿਲਾਂ ਸਰਕਾਰਾਂ 'ਚ ਕਿਤੇ ਧੱਕਾਸ਼ਾਹੀ ਜੇ ਹੁੰਦੀ ਰਹੀ ਤਾਂ ਉਹ ਮਾੜੀ ਸੀ, ਚਾਹੇ ਅਕਾਲੀ ਦਲ 'ਚ ਵੀ ਹੁੰਦੀ ਰਹੀ ਉਹ ਮਾੜੀ ਸੀ, ਪਰ ਅੱਜ ਦੇ ਸਮੇਂ ਅਨੁਸਾਰ ਸਾਨੂੰ ਉਹ ਬਦਲਣਾ ਚਾਹੀਦਾ।
ਹੂੰ ਹੂੰ ਹੂੰ
ਅਸੀਂ ਦੇਖੋ, ਅਸੀਂ ਲੋਕ ਚੰਗੇ ਲੋਕ ਜਦੋਂ ਕਿਸੇ ਪਾਰਟੀ 'ਚ ਜਾਵਾਂਗੇ, ਮੈਂ ਆਪਦੇ ਮੂੰਹੋਂ ਨਹੀਂ ਕਹਿੰਦਾ ਚੰਗੇ, ਪਰ ਫਿਰ ਵੀ ਆਪਾਂ ਜੇ ਸੋਚੀਏ ਵੀ ਕੋਈ ਚੰਗੇ ਲੋਕ ਕਿਸੇ ਪਾਰਟੀ 'ਚ ਜਾਣਗੇ ਤਾਂ ਆਪਣੀ ਆਈਡੀਓਲੋਜੀ ਇਹ ਹੋਣੀ ਚਾਹੀਦੀ ਕਿ ਧੱਕਾ ਨਾ। ਪਹਿਲਾਂ ਕੁਝ ਹੋਇਆ, ਹੁਣ ਉਹਦਾ ਜਵਾਬ ਤਾਂ ਨਹੀਂ ਦੇ ਸਕਦੇ, ਜੇ ਹੋਇਆ ਤਾਂ ਮਾੜਾ ਹੈ, ਉਹਨੂੰ ਮਾੜਾ ਕਹਿ ਸਕਦੇ ਹਾਂ।
ਹੂੰ
ਦੂਜੀ ਗੱਲ ਜਿਹੜੀ ਤੁਸੀਂ ਕਹੀ ਨਿੰਦਦੇ ਰਹੇ ਹੋ, ਤਾਂ ਨਿੰਦਦੇ ਮੁੱਦਿਆਂ ਤੇ ਲੜਾਈ ਚੱਲਦੀ ਰਹਿਣੀ ਚਾਹੀਦੀ ਹੈ, ਚਾਹੇ ਕਿਸੇ ਨੂੰ ਬੁਰਾ ਲੱਗੇ ਚਾਹੇ ਚੰਗਾ, ਮੁੱਦਿਆਂ ਤੇ ਲੜਾਈ ਤਾਂ ਚੱਲਦੀ ਰਹਿਣੀ ਚਾਹੀਦੀ ਨਾ। ਜੇ ਤੁਸੀਂ ਮੁੱਦੇ ਦੀ ਗੱਲ ਹੀ ਨਹੀਂ ਕਰੋਗੇ, ਮੰਨ ਲਓ ਤੁਸੀਂ ਕਿਸੇ ਤੇ ਇਲਜ਼ਾਮ ਵੀ ਲਗਾਤਾ, ਪਰ ਉਹ ਇਲਜ਼ਾਮ ਸਹੀ ਹੋਣਾ ਚਾਹੀਦਾ ਕਿ ਇੱਥੇ ਆ ਸੜਕ ਦਾ 10 ਲੱਖ ਆਇਆ ਸੀ, ਇਹਨਾਂ ਨੇ 7 ਲਾਇਆ ਜੀ, 3 ਖਾ ਗਏ, ਉਹ ਮਾੜੀ ਤਾਂ ਨਹੀਂ ਨਾ। ਭਾਵੇਂ ਮੰਨ ਲਓ ਇਲਜ਼ਾਮ ਮੈਂ ਹੀ ਲਾਤਾ, ਪਰ ਉਹ ਅਗਲਾ ਦੱਸੂਗਾ ਵੀ ਮੈਂ ਲਾਇਆ ਜਾਂ ਨਹੀਂ ਲਾਇਆ, ਠੀਕ ਹੈ ਨਾ।
ਅੱਛਾ, ਇੱਕ ਚੀਜ਼
ਤਾਂ ਮੁੱਦਿਆਂ ਤੇ ਲੜਾਈ ਹੋਣੀ ਚਾਹੀਦੀ ਹੈ, ਮੈਨੂੰ ਨਹੀਂ ਲੱਗਦਾ ਇਹਦੇ 'ਚ ਕੋਈ ਕਿਸੇ ਨੂੰ ਹੋਣਾ ਚਾਹੀਦਾ ਕਿੰਤੂ ਪਰੰਤੂ।
ਮੈਨੂੰ ਹੋਰ ਗੱਲ ਦੱਸਿਓ, ਹਲਕੇ ਦੇ ਲੋਕਾਂ ਤੋਂ ਵਾਕਿਆ 'ਚ ਪੁੱਛਿਆ ਜਾਂਦਾ, ਕਿਉਂਕਿ ਕਾਰਨ ਇਹ ਆ ਨਾ ਜਦੋਂ ਲੀਡਰ ਨੇ ਪਾਰਟੀ ਬਦਲਣੀ ਹੁੰਦੀ ਆ, ਲੀਡਰ ਹਾਲੇ ਤੋਂ ਤੱਕ ਤੁਹਾਡਾ ਇਹ ਮੈਂ ਬਿਆਨ ਨਹੀਂ ਸੁਣਿਆ, ਲੀਡਰ ਇੱਕ ਗੱਲ ਪੁੱਛਦੇ ਨੇ ਕਿ ਮੇਰੇ ਜੀ ਹਲਕੇ ਦੇ ਲੋਕਾਂ ਨੇ ਮੈਨੂੰ ਇਹ ਕਿਹਾ ਵੀ ਆਹ ਪਾਰਟੀ ਚੰਗੀ ਹੈ, ਇਹਦੇ ਵਿੱਚ ਚੱਲੋ। ਹਲਕੇ ਦੇ ਲੋਕਾਂ ਤੋਂ ਕਿੰਨੀ ਵੋਟ ਵੈਸੇ ਪਈ ਸੀ ਜੋ ਤੁਸੀਂ ਮਤਲਬ 44,000 ਲੋਕਾਂ ਨੇ ਵਿਸ਼ਵਾਸ ਤੁਹਾਡੇ ਤੇ ਜਤਾਇਆ, ਚਾਹੇ ਆਮ ਆਦਮੀ ਪਾਰਟੀ ਦੇ ਉੱਪਰ ਜਤਾਇਆ, ਕੁਝ ਤੁਹਾਡੇ ਪਰਸਨਲ ਵੋਟਰ ਵੀ ਜਿਹੜੇ ਆ ਉਹ ਹੋ ਸਕਦੇ ਨੇ, ਪਰ ਨਿੱਜੀ ਤੌਰ ਤੇ ਵਾਕਿਆ ਦੇ ਵਿੱਚ ਹਲਕੇ ਦੇ ਲੋਕਾਂ ਤੋਂ ਪੁੱਛਿਆ ਗਿਆ ਕਿ ਯਾਰ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਈਏ, ਕਾਂਗਰਸ ਜਾਈਏ, ਬੀਜੇਪੀ ਦੇ ਵਿੱਚ ਜਾਈਏ ਜਾਂ ਨਹੀਂ, ਜੋ ਆਪਦਾ ਜਿਹੜਾ ਹੈਗਾ ਆਸਾ ਪਾਸਾ ਸੀ ਉਹਨਾਂ ਦੇ ਨਾਲ ਸਲਾਹ ਕਰਕੇ ਸਿਰਫ ਆਪਦੇ ਮਨ ਦੀ ਗੱਲ ਜੋ ਆਈ ਉਹ ਕੀਤੀ ਗਈ।
44,453। ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ। ਨਹੀਂ, ਤੁਹਾਡੀ ਗੱਲ ਬਹੁਤ ਸਹੀ ਹੈ। ਮੇਰੀ ਪਿਛਲੇ ਨਾ 8-10 ਦਿਨਾਂ ਤੋਂ ਸਾਡੀ ਸਾਰਿਆਂ ਨਾਲ ਗੱਲਬਾਤ ਚੱਲੀ ਜਾਂਦੀ ਸੀ, ਪਰ ਉਹਦੇ 'ਚ ਕਿਤੇ ਵੀ ਇਹ ਡਿਸਕਸ ਨਹੀਂ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰੀਏ। ਤਾਂ ਮੇਰੀ ਸਾਰਿਆਂ ਨਾਲ ਗੱਲਬਾਤ ਹੋਈ ਕਿ ਕਿਵੇਂ ਕਰਨਾ ਚਾਹੀਦਾ, ਉਹ ਕਹਿੰਦਾ ਬਾਈ ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਦੇਖ ਲਓ, ਫਿਰ ਆਪਾਂ ਕਰ ਲਾਂਗੇ। ਤਾਂ ਪਰ ਜੁਆਇਨ ਕਰਨ ਤੋਂ ਪਹਿਲਾਂ ਮੇਰੀ ਕਿਸੇ ਨਾਲ ਵੀ ਮਤਲਬ ਮੈਨੂੰ ਲੱਗਦਾ ਮੇਰੇ ਪਰਿਵਾਰ ਨਾਲ ਵੀ ਜਾਂ ਜਿਹੜੇ ਮੇਰੇ ਨਾਲ ਰਹਿੰਦੇ ਕਿਸੇ ਨਾਲ ਵੀ ਗੱਲ ਨਹੀਂ ਹੋਈ। ਜਦੋਂ ਜੁਆਇਨ ਕਰਨ ਗਏ ਸੀ ਮੈਂ ਇਕੱਲਾ ਹੀ ਗਿਆ ਸੀ, ਕੋਈ ਨਾਲ ਨਹੀਂ ਸੀ। ਮਤਲਬ ਮੈਂ ਇਹ ਰਿਐਲਿਟੀ ਤੁਹਾਡੇ ਸਾਹਮਣੇ ਬਿਲਕੁਲ ਦੱਸ ਰਿਹਾ। ਪਰ ਹਾਂ, ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਜਦੋਂ ਜੁਆਇਨ ਕਰਕੇ ਗਏ ਹੈ ਤਾਂ ਸਾਰੇ ਹੀ ਭੈਣ ਭਰਾ, ਸਾਰੇ ਸਾਥੀ ਪਹਿਲਾਂ ਦੀ ਤਰ੍ਹਾਂ ਜਿੰਨੇ ਵੀ ਸਾਡੇ ਨਾਲ ਸੀ, ਸਾਰਿਆਂ ਨੇ ਫੋਨ ਕੀਤੇ, ਮੁਬਾਰਕਬਾਦ ਦਿੱਤੀ, ਮਿਲਣ ਆਏ, ਤਾਂ ਉਹ ਬੜੀ ਖੁਸ਼ੀ ਹੈ ਕਿ ਫਿਰ ਵੀ ਸਾਰੇ ਨਾਲ ਹੈ।
ਇਹ ਸੁਖਬੀਰ ਸਿੰਘ ਬਾਦਲ ਨਾਲ ਬੈਠੇ ਕੱਲ੍ਹ ਉਹ ਤਸਵੀਰਾਂ ਵੀ ਵਾਇਰਲ ਹੋਈਆਂ, ਵੀਡੀਓਜ਼ ਵਾਇਰਲ ਹੋਈਆਂ, ਕੀ ਬੋਲ ਸੀ ਸੁਖਬੀਰ ਸਿੰਘ ਬਾਦਲ ਬੈਠੇ ਗੱਲਬਾਤ ਜਿਹੜੀ ਹੋਈ?
ਕਾਫੀ ਸਾਰੀਆਂ ਗੱਲਾਂ ਬਾਤਾਂ ਹੋਈਆਂ। ਉਹਨਾਂ ਨੇ ਹਲਕਿਆਂ ਬਾਰੇ ਪੁੱਛਿਆ, ਅਬੋਹਰ, ਬੱਲੂਆਣਾ ਦੋ ਕੰਸਟੀਚੁਐਂਸੀ ਸਾਡੀਆਂ, ਜ਼ਿਆਦਾ ਬਾਕੀ ਹਲਕਿਆਂ ਬਾਰੇ ਗੱਲ ਨਹੀਂ ਹੋਈ, ਪਰ ਅਬੋਹਰ ਤੇ ਬੱਲੂਆਣਾ ਬਾਰੇ ਮੇਨ ਗੱਲ ਹੋਈ, ਕਿਉਂਕਿ ਬੱਲੂਆਣਾ ਜਿਹੜਾ ਮੇਰਾ ਉਹ ਮੇਰਾ ਘਰ ਜਿਹੜਾ ਪਿੰਡ ਮਲੂਕਪੁਰਾ ਉਹ ਬੱਲੂਆਣਾ ਕੰਸਟੀਚੁਐਂਸੀ 'ਚ ਹੈ ਤੇ ਅਬੋਹਰ ਤੋਂ ਮੈਂ ਕੰਟੈਸਟ ਕਰਿਆ ਸੀ। ਤਾਂ ਸਾਰੀ ਗੱਲਬਾਤ ਹੋਈ ਕਿ ਕਿੱਦਾਂ ਚੱਲ ਰਿਹਾ, ਕਿਵੇਂ ਚੱਲ ਰਿਹਾ, ਜਾਂ ਟਿਕਟਾਂ ਜਿਹੜੀਆਂ ਹੁਣ ਇਲੈਕਸ਼ਨ ਹੈ ਜ਼ਿਲ੍ਹਾ ਪਰਿਸ਼ਦ ਦਾ, ਬਲਾਕ ਸਮਿਤੀ ਦਾ, ਉਹਦੇ 'ਤੇ ਗੱਲ ਹੋਈ। ਫਿਰ ਸਾਡੀ ਡਿਊਟੀ ਲਾਈ, ਹਲਕਾ ਇੰਚਾਰਜ ਹੈ ਜਿਹੜੇ ਹੈਗੇ ਹੈਰੀ ਸੰਧੂ ਜੀ, ਉਹਨਾਂ ਦੀ ਤੇ ਮੇਰੀ ਡਿਊਟੀ ਲਾਈ ਕਿ ਤੁਸੀਂ ਰਲ ਕੇ ਇਹ ਸਾਰੇ ਬੰਦੇ ਆਪਣੇ ਤਿਆਰ ਕਰੋ ਤੇ ਇਲੈਕਸ਼ਨ ਕੰਟੈਸਟ ਕਰਾਓ। ਤਾਂ ਇਹਦੇ 'ਤੇ ਗੱਲਬਾਤ ਹੋਈ ਤੇ ਬਾਕੀ ਜਿਹੜੀ ਗੱਲਬਾਤ ਹੋਈ ਉਹ ਇਹੀ ਸੀ ਕਿ ਮੈਂ ਕਿਹਾ ਸਰ ਵੀ ਉਹ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਕਿ ਮੇਰਾ ਕੰਮ ਹੈ ਕਿ ਮੈਂ ਲੋਕਾਂ ਦੀ ਲੜਾਈ ਲੜਨਾ, ਮੇਰਾ ਥੋੜ੍ਹਾ ਜਿਹਾ ਸਟਾਈਲ ਥੋੜ੍ਹਾ ਅਲੱਗ ਹੈ ਕਿ ਮੈਂ ਉਹ ਮੁੱਦਿਆਂ 'ਤੇ ਲੜਾਈ ਲੜਦਾ ਰਵਾਂਗਾ, ਵੀ ਮੈਨੂੰ ਸਪੋਰਟ ਚਾਹੀਦੀ, ਇਹ ਨਾ ਹੋਵੇ ਕਿ ਤੁਸੀਂ ਸਾਡੇ ਤੋਂ ਪੁੱਛਿਆ ਨਹੀਂ, ਆਹ ਕਿਉਂ ਬੋਲਤਾ।
ਹਾਂ ਹੂੰ
ਮੁੱਦਿਆਂ 'ਤੇ, ਕੋਈ ਇਹ ਪਾਰਟੀ ਦੀ ਆਈਡੀਓਲੋਜੀ 'ਤੇ ਨਹੀਂ, ਉਹ ਤਾਂ ਜੋ ਪਾਰਟੀ ਵੱਲੋਂ ਹੁੰਦਾ ਉਹ ਤਾਂ ਕਰਨਾ ਪੈਂਦਾ, ਪਰ ਜਿਹੜੇ ਮੁੱਦਿਆਂ 'ਤੇ ਕਿ ਮੰਨ ਲਓ ਕੋਈ ਬੰਦਾ ਆ ਗਿਆ ਵੀ ਮੇਰੀ ਆਹ ਮੁਸੀਬਤ ਹੈ, ਹੁਣ ਆਪਾਂ ਨੂੰ ਆਰਡਰ ਹੋਵੇ ਕਿ ਉਹ ਤੋਂ ਉੱਤੋਂ ਪਰਮਿਸ਼ਨ ਲਓ ਫਿਰ ਉਹਦੇ 'ਤੇ ਬੋਲਣਾ, ਅਦਰਵਾਈਜ਼ ਬੋਲਣਾ ਨਹੀਂ, ਫਿਰ ਬੜੀ ਦਿੱਕਤ ਆਉਂਦੀ ਹੈ। ਤਾਂ ਉਹ
ਹੁਣ ਤਾਂ ਫਿਰ ਪਾਰਟੀ ਦਾ ਥਾਪੜਾ ਵੀ ਨਾਲ ਆ, ਸੁਖਬੀਰ ਸਿੰਘ ਬਾਦਲ ਹੋਣਾ ਥਾਪੜਾ ਵੀ ਨਾਲ ਆ, ਫਿਰ ਬਿਨਾਂ ਡਰੇ ਬੇਝਿਜਕ ਹੋਏ ਜਿਹੜੇ ਹੈਗੇ ਫਿਰ ਚੱਲੋਗੇ। ਤੁਸੀਂ ਵੀ ਕਿਹਾ ਕਿ ਪਰਿਵਾਰ ਕਹਿੰਦਾ ਸੀ ਕਿ ਯਾਰ ਕੋਈ ਕਿਸੇ ਨਾ ਕਿਸੇ ਸਪੋਰਟ ਪਾਰਟੀ ਦੀ ਕੋਈ ਨਾ ਕੋਈ ਚਾਹੀਦੀ ਹੈ, ਕੋਈ ਪਰਚਾ ਨਾ ਪੈ ਜੂ ਕਿ ਇਹ ਐਸਾ ਕੁਝ ਨਾ ਹੋ ਜੇ, ਫਿਰ ਹੁਣ ਤਾਂ ਥਾਪੜਾ ਵੀ ਨਾਲ ਆ, ਫਿਰ ਬਿਨਾਂ ਡਰੇ ਹੋਊ ਕੰਮ?
ਨਹੀਂ ਲੱਗੇ ਆ ਜੀ ਪੂਰਾ, ਉਹ ਲੱਗੇ ਤਾਂ ਆਪਾਂ ਪਹਿਲਾਂ ਵੀ ਬਿਨਾਂ ਡਰੇ ਸੀ, ਪਰ ਉਹ ਪਰਿਵਾਰ ਦਾ ਤਾਂ ਹੁੰਦਾ ਹੀ ਆ, ਬੱਚਾ ਜਿੱਡਾ ਮਰਜ਼ੀ ਵੱਡਾ ਹੋ ਜੇ ਪਰਿਵਾਰ ਨੂੰ ਹੁੰਦਾ ਹੈ, ਤਾਂ ਕਿਤੇ ਨਾ ਕਿਤੇ ਪਰਿਵਾਰ ਨੂੰ ਵੀ ਹੈ ਕਿ ਠੀਕ ਹੈ ਚਲੋ ਹੁਣ ਥੋੜ੍ਹੀ ਹਰ ਕੋਈ ਸੇਫਟੀ ਫੀਲ ਕਰਦਾ, ਰਿਸ਼ਤੇਦਾਰ ਵੀ ਸੇਫਟੀ ਫੀਲ ਕਰਦੇ ਆ, ਤੇ ਸਾਰਿਆਂ ਨੇ ਕਿਹਾ ਕਿ ਬੜਾ ਵਧੀਆ ਹੋ ਗਿਆ ਚਲੋ ਕਿ ਹੁਣ ਕਿਸੇ ਪਾਰਟੀ ਵੱਲੋਂ ਲੜ ਰਹੇ ਹੋ ਤਾਂ ਬਹੁਤ ਵਧੀਆ ਗੱਲ ਹੈ।
ਚਲੋ ਹੁਣ ਪਾਰਟੀ ਛੱਡੀ, ਹਾਲਾਂਕਿ ਪਾਰਟੀ ਛੱਡੀ ਤਾਂ ਚਲੋ ਬਹੁਤ ਟਾਈਮ ਦੀ ਆ, ਕੋਈ ਗੱਲ ਆਮ ਆਦਮੀ ਪਾਰਟੀ ਦੀ ਜਿਹਦੇ ਲਈ 10-12 ਸਾਲ ਕੰਮ ਕੀਤਾ, ਇੱਕ ਅੱਧੀ ਗੱਲ ਜਿਹੜੀ ਇਹਨਾਂ ਨੇ ਅੰਦਰ ਖਾਤੇ ਤੁਹਾਨੂੰ ਕਹੀ ਹੋਵੇ, ਕਿਸੇ ਗੱਲ ਤੇ ਤੁਹਾਨੂੰ ਲੱਗਦਾ ਕਿ ਪੂਰੇ ਉਤਰੇ ਨੇ, ਖਰੇ ਉਤਰੇ ਨੇ, ਲੱਗਦਾ ਕਿ ਕੋਈ ਚੰਗੀ ਗੱਲ ਆਮ ਆਦਮੀ ਪਾਰਟੀ ਦੇ ਵਿੱਚ ਵੀ ਹੈ?
ਹਾਂਜੀ ਹਾਂਜੀ। ਨਹੀਂ ਦੇਖੋ, ਚੰਗੀਆਂ ਗੱਲਾਂ ਦੇਖੋ ਮੈਂ ਉਹਦੇ ਤੋਂ ਮੁਨਕਰ ਨਹੀਂ ਹੁੰਦੇ। ਦੇਖੋ ਡਿਸਿਪਲਨ ਠੀਕ ਹੈ, ਬਹੁਤ ਵਧੀਆ ਚੀਜ਼ ਹੈ, ਡਿਸਿਪਲਨ ਉਹਨਾਂ ਨੇ ਮੇਨਟੇਨ ਰੱਖਿਆ ਹੋਇਆ। ਭਾਵੇਂ ਹਾਂ ਇਹ ਜ਼ਰੂਰ ਹੈ ਉਹ ਡਿਸਿਪਲਨ ਮੇਨਟੇਨ ਰੱਖਣ ਵਾਸਤੇ ਸਾਰੇ ਲੀਡਰਾਂ ਦੀ ਬਲੀ ਦੇਤੀ, ਕੋਈ ਚੰਗਾ ਬੰਦਾ ਰਹਿਣ ਹੀ ਨਹੀਂ ਦਿੱਤਾ ਡਿਸਿਪਲਨ ਦੇ ਚੱਕਰ 'ਚ। ਤਾਂ ਡਿਸਿਪਲਨ ਇੱਕ ਲੋਕਤੰਤਰਿਕ ਪ੍ਰਕਿਰਿਆ ਦੇ ਰਾਹੀਂ ਹੋਣਾ ਚਾਹੀਦਾ ਸੀ। ਮੈਨੂੰ ਠੀਕ ਵੀ ਲੱਗਿਆ ਕਿ ਡਿਸਿਪਲਨ ਹੈ, ਪਰ ਉਹ ਲੋਕਤੰਤਰਿਕ ਪ੍ਰਕਿਰਿਆ ਵਾਲਾ ਡਿਸਿਪਲਨ ਨਹੀਂ ਸੀ, ਉਹ ਤਾਨਾਸ਼ਾਹ ਵਾਲਾ ਡਿਸਿਪਲਨ ਸੀ ਕਿ ਜਿਹੜਾ ਬੋਲਦਾ ਉਹਨੂੰ ਚੱਕ ਕੇ ਬਾਹਰ ਕੱਢ ਦਿਓ। ਤਾਂ ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਗੱਲਾਂ। ਪਰ ਦੇਖੋ ਪਤਾ ਕੀ ਹੈ, ਜਦੋਂ ਅਸੀਂ ਕੈਡਰ 'ਚ ਕੰਮ ਕੀਤਾ ਨਾ ਉਦੋਂ ਗਲਤ ਨਹੀਂ ਸੀ। ਮੈਂ ਇਹ ਗੱਲ ਅੱਜ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਕਿ ਜਦੋਂ ਤੱਕ ਸਰਕਾਰ ਨਹੀਂ ਬਣੀ ਸੀ ਬਹੁਤ ਕੁਝ ਠੀਕ ਸੀ, ਇੰਟਰਫੇਰੈਂਸ ਨਹੀਂ ਸੀ, ਸਾਡੇ ਬੰਦੇ ਜਿਹੜੇ ਪੰਜਾਬ ਦੇ ਹੀ ਲਾਏ ਹੋਏ ਸੀ, ਪੰਜਾਬ ਦੇ ਇੰਚਾਰਜ ਸੀ, ਸਾਨੂੰ ਪੂਰਾ ਅਧਿਕਾਰ ਦਿੱਤੇ ਹੋਏ ਸੀ, ਸਾਰਾ ਸਿਸਟਮ ਬੜੇ ਵਧੀਆ ਤਰੀਕੇ ਨਾਲ ਚੱਲਦਾ ਸੀ। ਪਰ ਜਦੋਂ ਸਰਕਾਰ ਆ ਗਈ, ਜਦੋਂ ਉਹਨਾਂ ਨੇ ਸਾਰਾ ਦਿੱਲੀ ਵਾਲਿਆਂ ਨੇ ਕੈਪਚਰ ਕਰ ਲਿਆ, ਹੁਣ ਤਾਂ ਇੱਥੋਂ ਤੱਕ ਹਾਲਾਤ ਹੈ, ਸੀਐਮ ਮਾਨ ਜੀ ਉਹ ਵੀ ਕਹਿੰਦੇ ਮੈਨੂੰ ਵੀ ਕੈਪਚਰ, ਚਲੋ ਕਹਿੰਦੇ ਤਾਂ ਨਹੀਂ, ਉਹ ਦੱਸਦਾ ਸੀਐਮ ਥੋੜੀ ਦੱਸੂਗਾ ਉਹਨਾਂ ਨੂੰ, ਉਹਨਾਂ ਦਾ ਸੀਐਮ ਦਫ਼ਤਰ ਕੈਪਚਰ ਕੀਤਾ ਹੋਇਆ, ਮੰਤਰੀਆਂ ਦੇ ਦਫ਼ਤਰ ਕੈਪਚਰ ਕੀਤੇ ਹੋਏ, ਹਰ ਜਗ੍ਹਾ ਬੰਦੇ ਬੈਠੇ ਆ ਉਹਨਾਂ ਦੇ। ਤੁਸੀਂ ਕੋਈ ਫਾਈਲ ਉਹਨਾਂ ਤੋਂ ਪੁੱਛੇ ਬਿਨਾਂ ਉੱਥੋਂ ਕੱਢ ਹੀ ਨਹੀਂ ਸਕਦੇ। ਮੰਤਰੀ ਹੈ ਕਹਿ ਦੇਵੇ ਆਹ ਬੰਦਾ ਬਦਲਣਾ ਹੈ ਜੀ, ਜਾਂ ਕਿਸੇ ਨੇ ਮਿਸਬਿਹੇਵ ਵੀ ਕਰ ਲਿਆ ਨਾ ਐਮਐਲਏ ਨਾਲ, ਐਮਐਲਏ ਪਿੱਟਦਾ ਮਰ ਜਾਂਦਾ ਵੀ ਇਹਨੂੰ ਬਦਲ ਦਿਓ, ਮੇਰੇ ਨਾਲ ਮਿਸਬਿਹੇਵ ਕਰਦਾ, ਉਹ ਬਦਲਦਾ ਨਹੀਂ, ਐਮਐਲਏ ਮਿੰਨਤਾਂ ਕਰਕੇ ਆ ਜਾਂਦਾ ਤਾਂ ਵੀ ਨਹੀਂ ਬਦਲਦਾ। ਆਹ ਹਾਲਾਤ ਹੈ। ਤਾਂ ਇਹ ਚੀਜ਼ਾਂ ਚੰਗੀਆਂ ਹੁਣ ਮੈਂ ਆਹੀ ਕਹਿ ਸਕਦਾ ਕਿ
ਇਹ ਗੱਲਾਂ ਵੀ ਦਿਮਾਗ ਦੇ ਵਿੱਚ ਨੇ, ਤੁਸੀਂ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਨੇ ਆਹ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ ਆਹ ਕੀਤਾ, ਪਰ ਜੇਕਰ ਭਗਵੰਤ ਸਿੰਘ ਮਾਨ ਹੋਰਾਂ ਦੀ ਗੱਲ ਕਰੀਏ, ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਚਿੱਟਾ ਆਇਆ ਸ਼੍ਰੋਮਣੀ ਅਕਾਲੀ ਦਲ ਵੇਲੇ, ਪੰਜਾਬ ਦੇ ਵਿੱਚ ਗੈਂਗਸਟਰਵਾਦ ਆਇਆ ਸ਼੍ਰੋਮਣੀ ਅਕਾਲੀ ਦਲ ਵੇਲੇ, ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ ਸ਼੍ਰੋਮਣੀ ਅਕਾਲੀ ਦਲ ਵੇਲੇ, ਪੰਜਾਬ ਬਰਬਾਦ ਹੋਇਆ ਸ਼੍ਰੋਮਣੀ ਅਕਾਲੀ ਦਲ ਵੇਲੇ। ਇੰਨੇ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਲੱਗਦੇ ਨੇ, ਜਿਹੜੀ ਹੁਣ ਤੁਹਾਡੀ ਮਾਂ ਪਾਰਟੀ ਹੈ।
ਨਹੀਂ ਬਿਲਕੁਲ, ਚਲੋ ਇੱਕ ਮਿੰਟ ਵਾਸਤੇ ਮੰਨ ਲਓ ਉਹਨਾਂ ਦੀਆਂ ਗੱਲਾਂ ਨਾਲ ਐਗਰੀ ਕਰ ਲੈਂਦੇ ਆ ਕਿ ਚਿੱਟਾ ਆਇਆ। 4 ਸਾਲ ਹੋ ਗਏ ਸਰਕਾਰ ਬਣੀ ਨੂੰ, ਅੱਜ ਤੁਸੀਂ ਸਰਵੇ ਕਰਾ ਕੇ ਦੇਖ ਲਓ ਪਹਿਲਾਂ ਨਾਲੋਂ ਵਧਿਆ ਕਿ ਘਟਿਆ, ਐਟੋਮੈਟਿਕਲੀ ਪਤਾ ਲੱਗ ਜੂ। ਅਸੀਂ ਇਹਨਾਂ ਨੇ ਕੰਮ ਸ਼ੁਰੂ ਕਰਿਆ ਘਰ ਢਾਹ ਦਿਓ, ਪਰ ਉਹਦੇ ਬਾਵਜੂਦ ਵੀ ਸ਼ਰੇਆਮ, ਮਤਲਬ ਪਹਿਲਾਂ ਤੋਂ ਵੱਧ, ਅੱਗੇ ਤਾਂ ਕਿਤੋਂ ਲੈਣ ਲੂਣ ਜਾਣਾ ਪੈਂਦਾ ਸੀ ਜਿਹੜਾ ਕੋਈ ਇਹੋ ਜਿਹੇ ਕੰਮ ਵਾਲਾ, ਹੁਣ ਸਪਲਾਈ ਹੋਮ ਡਿਲੀਵਰੀ ਹੋਣ ਲੱਗ ਗਈ ਜੀ, ਸਕੂਟੀਆਂ ਤੇ ਸ਼ਰੇਆਮ ਵੇਚਦੇ ਫਿਰਦੇ ਆ। ਮੈਂ ਬੰਦੇ ਤੱਕ ਦੱਸੇ, ਮੈਂ ਪਿੱਛੇ ਜੀ ਇੱਕ ਇਹਨਾਂ ਦਾ ਅਫਸਰ ਦੱਸਿਆ ਅਬੋਹਰ ਦੇ ਵਿੱਚ ਕਿ ਆਹ ਤੁਹਾਡਾ ਬੰਦਾ ਸਾਰੇ ਸ਼ਹਿਰ 'ਚ ਚਿੱਟਾ ਵੇਚਦਾ, ਉਹਨੂੰ ਬਚਾਉਣ ਵਾਸਤੇ ਸਾਰਾ ਪ੍ਰਸ਼ਾਸਨ ਇਕੱਠਾ ਹੋ ਗਿਆ ਕਿ ਸਾਡਾ ਬੰਦਾ, ਉਹਨੂੰ ਸਸਪੈਂਡ ਕੀਤਾ ਡੰਮੀ ਕੰਮ ਤੇ ਉਹਨੂੰ ਫਿਰ ਵੀ ਆਉਂਦਾ ਰਿਹਾ, ਉਹਨੂੰ ਫਿਰ ਬਹਾਲ ਕਰਤਾ। ਸੇਮ ਪਿੱਛੇ ਜੀ ਇੱਕ ਉਹ ਮੈਂ ਤੁਹਾਨੂੰ FIR ਵੀ ਭੇਜ ਦਾਂਗਾ, ਹੁਣ ਮੇਰੇ ਯਾਦ ਨਹੀਂ, 8 ਕੁਆਂਟਲ ਪੋਸਤ ਫੜਿਆ ਜਾਂਦਾ ਕਿਸੇ ਬੰਦੇ ਤੋਂ, ਉਹਦਾ ਨਾਮ FIR 'ਚ ਨਹੀਂ ਪਾਇਆ ਜਾਂਦਾ, ਕਰਿੰਦਿਆਂ ਤੇ ਪਰਚਾ ਪਾ ਕੇ ਉਸ ਤੋਂ ਬਾਅਦ ਪੁਲਿਸ ਨੇ ਅੱਜ ਤੱਕ ਕੋਈ ਚਲਾਨ ਪੇਸ਼ ਨਹੀਂ ਕੀਤਾ। 8 ਕੁਆਂਟਲ ਪੋਸਤ, ਇਹ ਉਹੀ ਹੈ ਜਿਹੜੇ ਕਹਿੰਦੇ ਨਸ਼ਾ ਨਹੀਂ ਅਸੀਂ ਬੰਦ ਕਰ ਦਿਆਂਗੇ। ਤਾਂ ਸਿਰਫ ਡਰਾਮਾ ਕਰਿਆ ਨਹੀਂ ਤੁਸੀਂ, ਠੀਕ ਹੈ ਕਿਸੇ ਨੂੰ ਨਿੰਦਣਾ ਹੈ ਨਾ ਨਿੰਦੋ, ਪਰ ਉਸ ਤੋਂ ਬੈਟਰ ਕੋਈ ਇੰਪਰੂਵ ਤਾਂ ਕਰਕੇ ਦਿਖਾਓ ਨਾ। ਅੱਜ ਇੱਕ ਗੱਲ ਜਿਹੜੀ ਸਭ ਤੋਂ ਵੱਧ ਜਿਹਦੇ ਤੇ ਆਮ ਆਦਮੀ ਪਾਰਟੀ ਢੰਡੋਰਾ ਪਿੱਟਦੀ ਕਿ ਅਸੀਂ ਨੌਕਰੀਆਂ ਦੇਤੀਆਂ। ਤੁਸੀਂ ਦੇਖੋ ਜੀ, ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰਦਾ, ਮੈਂ ਫਾਲਤੂ ਗੱਲ ਨਹੀਂ ਕਰਦਾ। ਜਿਹੜਾ ਮਰਜ਼ੀ ਆਮ ਆਦਮੀ ਪਾਰਟੀ ਦਾ ਬੁਲਾਰਾ ਜਦੋਂ ਕਹੇਗਾ ਆਪਾਂ ਇੱਥੇ ਇਕੱਠੇ ਹੋ ਜਾਂਗੇ, ਆ ਜਾਣ ਜਦੋਂ ਮਰਜ਼ੀ, ਇਹਨਾਂ ਨੂੰ ਮੈਂ ਚੈਲੰਜ ਵੀ ਕਰਦਾ। ਤੁਸੀਂ ਦੇਖੋ, ਇਹ ਕਹਿੰਦੇ ਅਸੀਂ ਨੌਕਰੀਆਂ ਦੇਤੀਆਂ, ਠੀਕ ਹੈ, ਇਹ ਕਹਿੰਦੇ 54,000 ਦੇਤੀਆਂ। ਉਹ ਮੈਂ ਦੱਸਦਾ ਕਿਹੜੀਆਂ ਦਿੱਤੀਆਂ। ਸਭ ਤੋਂ ਪਹਿਲਾਂ 20,000 ਇਹਨਾਂ ਨੇ ਜਿੱਦਣ ਸਰਕਾਰ ਬਣੀ ਸੀ, ਉਸ ਤੋਂ 5-7 ਦਿਨਾਂ ਬਾਅਦ ਇਹਨਾਂ ਨੇ ਅਨਾਉਂਸ ਕੀਤੀਆਂ ਸੀ ਮੁੱਖ ਮੰਤਰੀ ਸਾਹਿਬ ਨੇ ਕਿ ਜਿਹੜੇ ਕੱਚੇ ਆ ਉਹ ਪੱਕੇ ਕਰਤੇ। ਉਹ ਸੀ ਜਿਨ੍ਹਾਂ ਦੀ ਤਨਖਾਹ 8-9 ਹਜ਼ਾਰ ਸੀ, ਉਹ 15-16 ਹਜ਼ਾਰ ਕਰਤੀ, 20 ਉਹ ਗਿਣ ਲਏ। ਫਿਰ ਇਹਨਾਂ ਨੇ ਉਸ ਤੋਂ ਬਾਅਦ ਜਿਹੜਾ 15 ਅਗਸਤ ਆਇਆ ਸਰਕਾਰ ਬਣਨ ਤੋਂ ਬਾਅਦ, ਉਦੋਂ ਇਹਨਾਂ ਨੇ 10,000 ਕੀਤੇ ਵੀ ਫਿਰ ਪੱਕੇ ਕਰਤੇ। ਉਹ ਅੱਜ ਤੱਕ ਪਤਾ ਹੀ ਨਹੀਂ ਕਿਸੇ ਨੂੰ ਉਹ 30,000 ਪੱਕੇ ਕਿਹੜੇ ਕੀਤੇ ਆ। ਉਹ ਤੁਸੀਂ ਬੰਦਾ ਲੱਭ ਕੇ ਵਿਖਾ ਦਿਓ ਜਿਹੜਾ ਕਹੇ ਵੀ ਮੇਰੀ 8,000 ਸੀ ਤੇ ਹੁਣ ਮੇਰੀ 16,000 ਹੋ ਗਈ ਤੇ ਮੈਂ ਪੱਕਾ। ਤੁਸੀਂ ਪੰਜਾਬ 'ਚ ਇੱਕ ਬੰਦਾ ਲੱਭ ਕੇ ਦਿਖਾ ਦਿਓ। 30,000 ਉਹਦੇ 'ਚ ਕਾਊਂਟਿੰਗ ਉਹ ਹੈ, ਠੀਕ ਹੈ ਜੀ, ਪਹਿਲੀ ਗੱਲ। ਹੁਣ ਉਸ ਤੋਂ ਬਾਅਦ ਰਹਿ ਗਏ 24,000। 24,000 ਦੇ ਵਿੱਚ ਇੱਕ ਵੀ ਅਪੁਆਇੰਟਮੈਂਟ ਲੈਟਰ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਹੈ, ਉਹਦੇ 'ਚ ਮੈਨੂੰ ਇੱਕ ਬੰਦਾ ਦਿਖਾ ਦਿਓ ਜਿਹਦੇ ਤੇ ਲਿਖਿਆ ਹੋਵੇ ਵੀ ਇਹ ਭਰਤੀ 2022 ਤੋਂ ਬਾਅਦ ਆਈ ਹੈ।
ਫਿਲਹਾਲ ਤਾਂ ਆਪਾਂ ਜਿਹੜੀ ਪ੍ਰਕਿਰਿਆ ਚੱਲ ਰਹੀ ਸੀ ਅੱਧੀ ਤਾਂ ਮਤਲਬ ਉਹ 24,000 ਚ ਵੀ ਅੱਧੇ ਉਹ ਹੋਣੇ 12-13 ਹਜ਼ਾਰ ਜਿਹੜੇ ਕੋਰਟ ਨੇ ਡੰਡਾ ਦੇ ਕੇ ਕਿਹਾ ਕਿ ਇਹਨਾਂ ਨੂੰ ਜੁਆਇਨ ਕਰਵਾਓ। ਹਾਂ, ਪਰ ਇੱਕ ਪਰਸੈਪਸ਼ਨ ਕ੍ਰੀਏਟ ਕਰਨ ਵਾਸਤੇ ਜਿਹੜਾ ਇਹਨਾਂ ਨੇ ਸਭ ਤੋਂ ਵੱਡਾ ਕੰਮ ਕੀਤਾ ਉਹ ਕੀ ਹੈ? ਮੰਨ ਲਓ ਇਹ ਕੀ ਕਰਦੇ ਆ, ਹਰ ਮਹੀਨੇ 50 ਨੂੰ ਜੁਆਇਨ ਕਰਤਾ, 100 ਨੂੰ ਜੁਆਇਨ ਕਰਾਤਾ, ਠੀਕ ਹੈ। ਉਹਦੇ ਵਾਸਤੇ ਕਰਦੇ ਕੀ ਹੈ, ਕਿਉਂਕਿ ਮੈਂ ਇਹਨਾਂ ਨਾਲ ਕੰਮ ਕੀਤਾ, ਮੈਨੂੰ ਜ਼ਿਆਦਾ ਪਤਾ ਹੈ। ਕੱਲ ਜੁਆਇਨ ਕਰਾਉਣੇ ਆ ਨਾ, ਅੱਜ ਫਾਈਨਲ ਹੋ ਜੂ, ਅੱਜ ਸ਼ਾਮ ਨੂੰ ਉਹ ਫਲੈਕਸ ਛੱਪ ਕੇ ਸਾਰੇ ਪੰਜਾਬ ਦੇ ਬੋਰਡਾਂ ਤੇ ਲੱਗਣਗੇ, ਸਾਰੇ ਪੰਜਾਬ ਦੀਆਂ ਅਖਬਾਰਾਂ ਅਗਲੇ ਦਿਨ ਭਰੀਆਂ ਹੋਣਗੀਆਂ ਵੀ ਕੱਲ ਮੁੱਖ ਮੰਤਰੀ ਸਾਹਿਬ ਇੰਨਿਆਂ ਨੂੰ ਜੁਆਇਨ ਕਰਾਉਣਗੇ। ਉਹਨੂੰ ਇਵੈਂਟ ਕ੍ਰੀਏਟ ਕਰ ਲਿਆ, ਸੋਸ਼ਲ ਮੀਡੀਆ ਇਹਨਾਂ ਦਾ, IT cell, ਸਾਰਾ ਮੀਡੀਆ ਵੀ ਤੁਹਾਨੂੰ ਪਤਾ ਟੋਟਲੀ ਜਿਹੜਾ ਮੇਨ ਸਟ੍ਰੀਮ ਮੀਡੀਆ ਉਹ ਇਸ ਕੰਮ ਤੇ ਲਾ ਦਿੰਦੇ ਆ। ਲੋਕਾਂ ਨੂੰ ਲੱਗਦਾ ਬੜੀਆਂ ਨੌਕਰੀਆਂ ਦਿੱਤੀਆਂ, ਜੁਆਇਨ ਕਿੰਨੇ ਕਰਵਾਏ ਹੁੰਦੇ ਆ? 50 ਜਾਂ 100। ਤੁਸੀਂ ਦੇਖ ਲਿਓ, ਅੰਕੜੇ ਚੈੱਕ ਕਰ ਲਿਓ, 50-100 ਤੋਂ ਵੱਧ ਉਹ ਹੁੰਦੇ ਨਹੀਂ। ਫਿਰ ਮਹੀਨਾ ਆਉਂਦਾ, ਮਹੀਨੇ ਬਾਅਦ ਫਿਰ ਸੇਮ, ਉਹ ਫਿਰ 100 ਬੰਦਾ ਜੁਆਇਨ ਕਰਾਇਆ ਜਾਂਦਾ, ਉਹੀ ਸੇਮ ਸਕ੍ਰਿਪਟ, ਫਿਰ ਸਾਰੇ ਪੰਜਾਬ ਦੇ ਪਹਿਲਾਂ ਬੋਰਡ ਭਰ ਦਿੱਤੇ ਜਾਂਦੇ ਇੱਕ ਦਿਨ ਪਹਿਲਾਂ, ਅਖਬਾਰਾਂ, ਸੋਸ਼ਲ ਮੀਡੀਆ ਸਾਰਾ ਕੁਝ ਭਰ ਕੇ ਫਿਰ 100 ਜੁਆਇਨ, ਉਹ 100 100 ਕਰਕੇ ਮਤਲਬ ਇੱਕ ਪਰਸੈਪਸ਼ਨ ਕ੍ਰੀਏਟ ਕੀਤੀ ਜਾ ਰਹੀ ਹੈ ਕਿ ਦੇਤੀਆਂ। ਚਲੋ ਮੈਂ ਕਹਿੰਦਾ ਉਹਦੇ 'ਚ ਇੱਕ ਚੀਜ਼ ਚੰਗੀ ਇਹ ਗੱਲ ਹੈ ਜਿਹੜੀ ਦੇਤੀਆਂ, ਮੈਂ ਉਹਦਾ ਕ੍ਰੈਡਿਟ ਵੀ ਦਿੰਦਾ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਚੰਗੀ ਗੱਲ ਤੋਂ ਭੱਜਣਾ ਨਹੀਂ ਚਾਹੀਦਾ ਕਿ ਹਾਂ ਉਹ ਇਮਾਨਦਾਰੀ ਨਾਲ ਲੱਗ ਰਹੇ ਹੈ। ਇਹਦੇ ਵਿੱਚ ਮੈਨੂੰ ਲੱਗਦਾ ਕੋਈ ਸ਼ੱਕ ਨਹੀਂ, ਜਿੰਨੇ ਵੀ ਭੈਣ ਭਰਾ ਲੱਗੇ ਆ ਨਾ ਜਿੱਧਰ ਵੀ, ਤਾਂ ਉਹ ਗੱਲ ਠੀਕ ਹੈ ਕਿ ਉਹ ਸਾਰੇ ਕਹਿੰਦੇ ਆ ਕਿ ਸਾਡੇ ਕਿਸੇ ਨੇ ਰਿਸ਼ਵਤ ਨਹੀਂ ਮੰਗੀ, ਅਸੀਂ ਇਮਾਨਦਾਰੀ ਨਾਲ ਲੱਗੇ, ਉਹ ਚੰਗੀ ਗੱਲ ਹੈ। ਪਰ ਹਾਂ, ਉਹਦਾ ਇਹਨਾਂ ਨੂੰ ਕ੍ਰੈਡਿਟ ਕਿਉਂ ਜਾਂਦਾ, ਉਹਦਾ ਵੀ ਇੱਕ ਰੀਜ਼ਨ ਹੈ, ਕਿਉਂਕਿ ਇਸ ਤੋਂ ਪਹਿਲਾਂ ਸਾਰੀਆਂ ਵੈਕੈਂਸੀਜ਼ ਆਫਲਾਈਨ ਹੁੰਦੀਆਂ ਸੀ, ਉਹਦੇ 'ਚ ਘਪਲੇਬਾਜ਼ੀਆਂ ਹੁੰਦੀਆਂ ਸੀ। ਹੁਣ ਸਾਰਾ ਪ੍ਰੋਸੀਜਰ ਹੀ ਆਨਲਾਈਨ ਹੋ ਗਿਆ, ਉਹਦੇ ਵਿੱਚ ਮੈਨੂੰ ਲੱਗਦਾ ਹੀ ਨਹੀਂ ਕੋਈ ਬਚਿਆ ਹੀ ਨਹੀਂ ਕੁਝ ਉਹ ਕਰਨ ਵਾਲਾ। ਪਰ ਫਿਰ ਵੀ ਮੈਂ ਇਹਨਾਂ ਨੂੰ ਕ੍ਰੈਡਿਟ ਦਿੰਦਾ ਵੀ ਲੋਕ ਇਹ ਜ਼ਰੂਰ ਜਿਹੜੇ ਲੱਗੇ ਆ ਮੁੰਡੇ ਜਿੰਨੇ ਵੀ ਲੱਗੇ ਆ, ਉਹ ਕਹਿੰਦੇ ਆ ਕਿ ਮੈਂ ਇਮਾਨਦਾਰੀ ਨਾਲ ਲੱਗਿਆ, ਵੀ ਮੇਰੇ ਤੋਂ ਕੁਝ ਲਿਆ ਨਹੀਂ।
ਤੁਹਾਡੇ ਹਲਕੇ ਦੇ ਲੋਕਾਂ ਲਈ ਕੀ ਕਹਿਣਾ ਚਾਹੋਗੇ ਸੁਨੇਹਾ?
ਨਹੀਂ, ਹਲਕੇ ਦੇ ਲੋਕਾਂ ਨੂੰ ਤਾਂ ਮੇਰੀ ਇਹੀ ਬੇਨਤੀ ਹੈ ਕਿ ਸਾਡੇ ਜਿਹੜੇ ਹਲਕੇ ਦੇ ਮੁੱਦੇ ਹੈ ਉਹ ਅਸੀਂ ਦੇਖ ਲਿਆ। ਪਹਿਲਾਂ ਕਾਂਗਰਸ ਦੀ ਗਵਰਨਮੈਂਟ ਵੀ ਰਹਿ ਕੇ ਗਈ ਹੈ, ਹਾਲਾਂਕਿ ਹੁਣ ਕਾਂਗਰਸ ਵਾਲੇ ਭਾਜਪਾ 'ਚ ਚਲੇ ਗਏ, ਨਗਰ ਨਿਗਮ ਤੇ ਵੀ ਉਹਨਾਂ ਦਾ ਕਬਜ਼ਾ ਹੈ, ਤੇ ਜਿਹੜੇ ਕੰਮ ਰੁਕੇ ਪਏ ਆ ਹਲਕੇ ਦੇ।
ਉਦੋਂ ਪਹਿਲਾਂ ਅਕਾਲੀ ਦਲ ਵੀ ਰਿਹਾ।
ਹਾਂ, ਅਕਾਲੀ ਦਲ ਰਿਹਾ, ਅਲਾਇੰਸ ਦੇ ਵਿੱਚ ਰਿਹਾ ਹਨਾ। ਤਾਂ ਅਕਾਲੀ ਦਲ ਨੇ ਮਤਲਬ ਜਿਹੜਾ ਅੰਮ੍ਰਿਤ ਯੋਜਨਾ ਦਾ ਪ੍ਰੋਜੈਕਟ ਸੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਹੀ ਪਾਸ ਕਰਵਾਇਆ ਸੀ। ਚਲੋ ਠੀਕ ਹੈ, ਉਹ ਸਰਕਾਰ ਬਦਲ ਗਈ, ਉਹ ਅਗਲੀ ਸਰਕਾਰ 'ਚ ਲੱਗਿਆ, ਉਹ ਠੀਕ ਹੈ ਚਲੋ। ਤੇ ਕਿਉਂਕਿ ਅਬੋਹਰ 10 ਸ਼ਹਿਰ ਦੇਸ਼ ਦੇ ਗੰਦੇ ਸ਼ਹਿਰਾਂ 'ਚ ਵੀ ਆਇਆ ਸੀ, ਤਾਂ ਉਹ ਜਿਹੜਾ ਕਿ ਉਹਨਾਂ ਨੇ ਉਹ ਪ੍ਰੋਜੈਕਟ ਪਾਸ ਕਰਵਾਇਆ ਸੀ। ਹੋਰ ਵੀ ਕੁਝ ਕੰਮ ਹੈ ਜਿਹੜੇ ਉਹਨਾਂ ਨੇ ਸ਼ਹਿਰ ਦੇ ਕੀਤੇ। ਚਲੋ ਜੇ ਨਹੀਂ ਵੀ ਹੋਏ ਤਾਂ ਮੈਂ ਤਾਂ ਇਹੀ ਕਹਿ ਸਕਦਾ ਕਿ ਹੁਣ ਅਸੀਂ ਸਾਰੇ ਹਲਕਾ ਇੰਚਾਰਜ ਜੀ ਵੀ ਸਾਡੇ ਵੱਡੇ ਭਰਾ ਹੈ, ਮੈਂ ਉਹਨਾਂ ਨੂੰ ਤਾਂ ਕਹਿਣਾ ਕਿਉਂਕਿ ਦੇਖੋ ਇੱਕ ਰਿਸਪੈਕਟ ਦੇਣੀ ਜਿਹੜਾ ਸੀਨੀਅਰ ਬੰਦਾ ਨਾ ਉਹ ਬਹੁਤ ਜ਼ਰੂਰੀ ਹੁੰਦੀ ਹੈ, ਤਾਂ ਉਹ ਵੀ ਸਾਡੇ ਭਰਾ ਹੈ। ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਜਿਹੜੇ ਕੰਮ ਪਹਿਲਾਂ ਨਹੀਂ ਹੋਏ ਆ, ਜਿਹੜੇ ਅੜੇ ਹੋਏ ਆ ਪਿਛਲੇ 8-10 ਸਾਲਾਂ ਤੋਂ, ਜੇ ਸਰਕਾਰ ਆਉਂਦੀ ਹੈ ਸਾਰੇ ਸਾਥ ਦੇਣ ਆਪਦੇ ਇਸ ਭਰਾ ਦਾ, ਪੁੱਤ ਦਾ, ਤੇ ਅਸੀਂ ਸਾਰੇ ਰਲ ਕੇ ਉਹ ਸਾਰੇ ਕੰਮਾਂ ਨੂੰ ਕਰਾਵਾਂਗੇ। ਤੇ ਦੂਜੀ ਮੇਰੀ ਬੇਨਤੀ ਸਾਡੇ ਵਰਕਰ ਭੈਣ ਭਰਾਵਾਂ ਨੂੰ ਹੈ, ਜਿਨ੍ਹਾਂ ਨੇ ਮੇਰੇ ਨਾਲ ਮੈਨੂੰ ਲੱਗਦਾ 10, 12, 12 ਸਾਲ ਜੁੱਤੀਆਂ ਤੁੜਾਈਆਂ, ਹੈਗੇ ਵੀ ਸਾਰੇ ਆਮ ਘਰਾਂ ਦੇ ਸੀ ਵਿਚਾਰੇ, ਚੱਪਲਾਂ ਵਾਲੇ, ਸਾਈਕਲ ਵਾਲੇ, ਹਨਾ, ਬਹੁਤ ਆਮ ਘਰਾਂ ਵਾਲੇ ਜਿਨ੍ਹਾਂ ਨੇ ਆਪਦਾ ਸਭ ਕੁਝ ਲਾਇਆ, ਤੇ ਜਦੋਂ ਸਮਾਂ ਆਇਆ ਤੇ ਉਹ ਸਾਰੇ ਭਜਾਤੇ, ਘਰੋਂ ਘਰੀ ਕਰਤੇ। ਤੇ ਜਿਹੜੇ ਅੱਜ ਕੱਲ੍ਹ ਰਾਜ ਕਰ ਰਹੇ ਆ ਇਹ ਸਾਰੇ ਉਹ ਹੈ ਜਿਹੜੇ ਸਾਡੇ ਬੰਦਿਆਂ ਨੂੰ ਬੂਥ ਨਹੀਂ ਲਾਉਣ ਦਿੰਦੇ ਸੀ।
ਤੇ ਉਹ ਮੈਂ ਉਹਨਾਂ ਨੂੰ ਵੀ ਕਹਿਣਾ ਕਿ ਤੁਸੀਂ ਸਾਰੇ ਮੇਰੇ ਨਾਲ ਲੱਗੋ, ਕਿ ਪ੍ਰਮਾਤਮਾ ਸੁੱਖ ਰੱਖੇ ਕਿ ਜਿਹੜੀ ਤੁਹਾਡੀ ਕੀਤੀ ਹੋਈ ਮਿਹਨਤ ਹੈ ਉਹ ਜਾਈ ਨਹੀਂ ਜਾਊਗੀ ਤੇ ਆਪਾਂ ਦੁਬਾਰਾ ਫਿਰ ਖੜੇ ਹੋਵਾਂਗੇ ਤੇ ਲੋਕਾਂ ਦੀ ਲੜਾਈ ਲੜਾਂਗੇ।
ਜੀ ਜੀ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, thank you very much.
ਸੋ ਮੇਰੇ ਨਾਲ Deep Kamboj ਹੋਰੀ ਸੀ, ਜਿਹੜਾ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਜਿਨ੍ਹਾਂ ਦੇ ਵੱਲੋਂ ਲੜੀ ਗਈ, 10-12 ਸਾਲ ਜਿਵੇਂ ਇਹਨਾਂ ਦੱਸਿਆ ਕੰਮ ਕਰਿਆ, ਤਾਂ ਕਹਿੰਦੇ ਨੇ ਕਿ ਮੈਂ ਪ੍ਰਭਾਵਿਤ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਹੁਣ ਤੱਕ ਤੇ ਕੀਤੇ ਕੰਮਾਂ ਤੋਂ। ਸ਼੍ਰੋਮਣੀ ਅਕਾਲੀ ਦਲ ਜਿਸ ਤਰ੍ਹਾਂ ਦੇ ਨਾਲ ਆਪਦੇ ਵਰਕਰਾਂ ਦੇ ਨਾਲ ਆ ਕੇ ਖੜਿਆ, ਉਹਨਾਂ ਚੀਜ਼ਾਂ ਤੋਂ ਮੈਂ ਜਿਹੜਾ ਹੈਗਾ ਉਹ ਪ੍ਰਭਾਵਿਤ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਕੈਸੀ ਸਿਆਸਤ ਜਿਹੜੀ ਆ ਉਹ ਹੁੰਦੀ ਆ, ਕੈਸੀ ਸਿਆਸਤ ਕਰਦੇ ਨੇ। ਹਾਲਾਂਕਿ ਕਿਹਾ ਜ਼ਰੂਰ ਆ ਕਿ ਮੈਂ ਕਿਸੇ ਚੋਣ ਲੜਨ ਦੇ ਲਈ ਜਾਂ ਕਿਸੇ ਅਹੁਦੇ ਦੇ ਲਈ ਪਾਰਟੀ ਦੇ ਵਿੱਚ ਜਿਹੜਾ ਉਹ ਨਹੀਂ ਆਇਆ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।